ਆਏ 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 ਹਾਏ, ਬਿਮਾਰ ਕਾਹਦਾ ਹੋ ਗਈ, ਸਰੀਰ ਹੀ ਬੇਤੰਤਾ ਹੋ ਗਿਆ। ਹਾਏ ਹਾਏ ਹਾਏ, ਲੈ ਕਮਲੀਏ, ਤੂੰ ਤਾਂ ਆਪਦੀ ਆਪ ਹੀ ਆਪਦਾ ਘਰ ਖਰਾਬ ਕਰਤਾ। ਹੁਣ ਬਿਮਾਰ ਸੀ, ਨੂੰਹ ਪੁੱਤ ਤੇਰੀ ਸੇਵਾ ਕਰਦੇ, ਕਿਤੇ ਕੋਈ ਤੱਤਾ ਲਿਆਉਂਦਾ, ਕੋਈ ਠੰਡਾ ਲਿਆਉਂਦਾ। ਓਹੋ, ਮੈਂ ਤਾਂ ਓਹੋ ਬੰਟੂ ਦਾ ਸਾਲਾ ਆਇਆ ਸੀ, ਮੈਂ ਤਾਂ ਮਾੜੇ ਕਰਮ ਵਾਲੀ ਨੇ ਉਹ ਵੀ ਮੋੜਤਾ ਮੂੰਹ ਉਹਨੂੰ, ਮੈਂ ਨਹੀਂ ਬੋਲੀ। ਹੁਣ ਜਦੋਂ ਨਾ ਚਿੱਤ ਕੰਡਮ ਪੈ ਗਿਆ ਨਾ, ਹੁਣ ਪਤਾ ਲੱਗਦਾ ਵੀ ਜਿੰਨਾ ਚਿਰ ਸਿਹਤ ਠੀਕ ਹੈ ਉਨਾ ਚਿਰ ਤਾਂ ਮੈਂ ਕਿਸੇ ਨੂੰ ਦਵਾਲ ਨਹੀਂ ਸੀ। ਹੁਣ ਤਾਂ ਮੈਨੂੰ ਐਂ ਲੱਗਦਾ ਕੋਈ ਪਾਣੀ ਦਾ ਗਲਾਸ ਵੀ ਬੈਠਿਆਂ ਨੂੰ ਫੜਾਵੇ। ਹੁਣ ਕੀ ਕਰਾਂ, ਪਤਾ ਤਾਂ ਹੁਣ ਮੈਨੂੰ ਲੱਗ ਗਿਆ ਵੀ ਬੰਟੂ ਵਰਗੇ ਕਿੱਥੇ ਹੈ, ਹੈਂ ਬਾਹਲੀ ਦੂਰ ਤਾਂ ਹੈ ਨਹੀਂ, ਹੈ ਤਾਂ ਉਹ ਇੱਥੇ ਹੀ। ਤੇ ਮੈਂ ਐਂ ਕਰਦੀ ਹਾਂ, ਸੁੱਖੀ ਦੀ ਮਿਹਨਤ ਹੋਰ ਕਰ ਲੈਂਦੀ ਹਾਂ, ਹੌਲੀ ਹੌਲੀ ਤੁਰੀ ਚੱਲਦੀ ਹਾਂ। ਸੁੱਖੀ ਦੇ ਕੋਲੇ ਜਾ ਕੇ ਨਾ ਉਹਨੂੰ ਕਹਿਣੀ ਹੈ ਵੀ ਹਾੜੇ ਭੈਣ ਜੀ, ਪੈਰੀ ਪੈਂਦੀ ਹਾਂ ਮੈਂ ਤੇਰੇ, ਮੈਥੋਂ ਹੱਥ ਜੜਾ ਲਾ ਆ, ਮੈਂ ਕੰਨ ਦੀਆਂ ਪੇਪੜੀਆਂ ਫੜਦੀ ਹਾਂ, ਇੱਦੋਂ ਮੁੜ ਕੇ ਨਹੀਂ ਮੈਂ ਆਪਦੇ ਨੂੰਹ ਪੁੱਤ ਨੂੰ ਕੁਛ ਨਹੀਂ ਕਹਿੰਦੀ, ਮੈਂ ਤਾਂ ਬਸ ਚੁੱਪ ਵੱਟ ਲੂੰਗੀ, ਜਿਹੜਾ ਕੁਛ ਹੋ ਗਿਆ ਬਸ ਠੀਕ ਹੈ, ਮੈਨੂੰ ਤਾਂ ਆਪਦੇ ਨੂੰਹ ਪੁੱਤ ਤੋਂ ਬਿਨਾਂ ਕੁਛ ਨਹੀਂ ਚਾਹੀਦਾ। ਹਾਏ, ਚਾਹ ਦੀ ਘੁੱਟ ਕਰਕੇ ਪੀਵਾਂ, ਸਰੀਰ ਕਰੜਾ ਜਾ ਹੋ ਜੂ। ਹਾਏ, ਫਿਰ ਜਾਂਦੀ ਹਾਂ ਸੁੱਖੀ ਕੋਲੇ। ਹਾਏ ਹਾਏ।
ਹੋ ਗਈ ਤਿਆਰ?
ਹਾਂਜੀ, ਤਿਆਰ ਤਾਂ ਹੋ ਗਈ।
ਤੇ ਭੂਆ ਹੋ ਗਈ ਤਿਆਰ?
ਭੂਆ ਜੀ ਉਧਰ ਦੂਸਰੇ ਕਮਰੇ 'ਚ ਤਿਆਰ ਹੋਈ ਜਾਂਦੇ ਆ।
ਅੱਛਾ, ਫਿਰ ਮੈਂ ਕਹਿੰਦਾ ਸੀ ਵੀ ਤਿਆਰ ਹੋ ਗਏ ਤਾਂ ਚੱਲਦੇ ਆਂ ਫਿਰ।
ਚੱਲਦੇ ਤਾਂ ਕੋਈ ਨਾ ਜੀ ਹੈਗੇ ਆ। ਮੈਂ ਤੁਹਾਨੂੰ ਐਂ ਕਹਿੰਦੀ ਸੀ, ਵੀਰੇ ਦਾ ਨਾ ਫੋਨ ਆਇਆ ਸੀਗਾ ਤੇ ਕੱਲ ਵੀਰਾ ਆ ਕੇ ਵੀ ਗਿਆ ਉਧਰ।
ਹਾਂ, ਵੀਰੇ ਦਾ ਫੋਨ ਆਇਆ ਸੀਗਾ ਕੱਲ, ਵੀਰਾ ਆ ਕੇ ਵੀ ਗਿਆ?
ਵੀਰੇ ਨੇ ਦੱਸਿਆ ਨਾ ਮੈਨੂੰ, ਫੋਨ ਤੇ ਦੱਸਿਆ। ਫਿਰ
ਤੇ ਫਿਰ ਇੱਥੇ ਕਿਉਂ ਨਹੀਂ ਆ ਕੇ ਗਿਆ?
ਮੈਂ ਤੁਹਾਨੂੰ ਐਂ ਕਹਿੰਦੀ ਆ, ਹੁਣ ਵੀ ਵੀਰਾ ਆਉਂਦਾ ਗਾ, ਉਹ ਕਹਿੰਦਾ ਮੈਨੂੰ ਉਡੀਕ ਕੇ ਜਾਇਓ, ਮੈਂ ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਹੈ। ਹੁਣ ਗੱਲਬਾਤ ਕੀ ਕਰਨੀ ਉਹ ਨਹੀਂ ਮੈਨੂੰ ਪਤਾ ਹੈਗੀ।
ਉਹ ਤਾਂ ਠੀਕ ਹੈ, ਚੱਲ ਗੱਲਬਾਤ ਕਰਨੀ ਹੈ ਵੀ ਜੇ ਕੱਲ ਇੱਥੇ ਆਇਆ ਸੀ ਪਿੰਡ 'ਚ, ਫਿਰ ਆਪਣੇ ਕੋਲ ਗੇੜਾ ਮਾਰਦਾ, ਫਿਰ ਕਿੱਧਰ ਆਇਆ ਸੀਗਾ?
ਉਹ ਇੰਨੀ ਗੱਲ ਨਹੀਂ ਮੈਨੂੰ ਵੀਰੇ ਨੇ ਦੱਸੀ ਹੈਗੀ। ਉਹ ਕਹਿੰਦਾ ਬਸ ਮੈਂ ਕੋਈ ਕੰਮ ਆਇਆ ਸੀ। ਬਾਕੀ ਜਦੋਂ ਆਊਗਾ ਇੱਥੇ ਆਪਾਂ ਨੂੰ ਦੱਸ ਦੂਗਾ ਨਾ ਸਾਰੀ ਗੱਲ, ਕਿਉਂ ਫਿਕਰ ਕਰਦੇ ਹੋ ਵੀ ਕਿਵੇਂ ਆਇਆ ਸੀ, ਕਿਵੇਂ ਨਾ ਆਇਆ ਸੀ।
ਫਿਰ ਕਦੋਂ ਕੁ ਆਊਗਾ ਕਿ ਲੱਗ ਜੂ ਘੰਟਾ ਸਾਰਾ ਹਜੇ?
ਉਹ ਕਹਿੰਦਾ ਮੈਨੂੰ ਦੋ ਘੰਟੇ ਲੱਗ ਜਾਣਗੇ।
ਦੋ।
ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿੰਦੀ ਸੀ, ਜਿੰਨਾ ਚਿਰ ਚ ਵੀਰਾ ਹਜੇ ਆਉਂਦਾ ਨਾ, ਉਹਨੂੰ ਦੋ ਘੰਟੇ ਲੱਗਣੇ ਆ, ਤੇ ਉਹਨਾਂ ਚਿਰ ਚ ਤੁਸੀਂ ਆਪਦਾ ਜਿਹੜਾ ਲੈਣਾ ਦੇਣਾ ਉਹਦਾ ਕੰਮ ਨਿਬੇੜ ਲੈਂਦੇ।
ਹਾਂ, ਲੈਣਾ ਦੇਣਾ ਕੰਮ ਨਿਬੇੜ ਲੈਂਦੇ, ਕੋਈ ਨਾ।
ਕੋਈ ਪੈਸਿਆਂ ਦਾ ਸੌ ਹਿਸਾਬ ਕਿਤਾਬ ਹੁੰਦਾ ਗਾ, ਫਿਰ ਮੰਮੀ ਨੂੰ ਔਖਾ ਹੋ ਜੂ, ਬੁੜੀ ਆ ਉਹ।
ਫਿਰ ਓਹੋ, ਇੱਕ ਦੋ ਜਾਣੇ ਦੇ ਲੈਣੇ ਤਾਂ ਹੈਗੇ ਸੀ, ਮੈਨੂੰ ਐ ਸੀ ਬਾਅਦ ਚ ਕਦੇ ਪਿੰਡ ਗੇੜਾ ਮਾਰਾਂਗੇ ਉਦੋਂ ਫੜਾ ਜੂੰਗਾ, ਕਿ ਹੁਣੇ ਹੀ ਫੜਾਵਾਂ ਫਿਰ?
ਨਹੀਂ, ਮੇਰੀ ਗੱਲ ਸੁਣੋ ਜੀ, ਆਲਾ ਕਹਿ ਦਿੰਦਾ ਪੈਸੇ ਦੇਣ ਦੇ ਮਾਰੇ ਪਤਾ ਨਹੀਂ ਪਿੰਡ ਛੱਡ ਕੇ ਭੱਜੇ।
ਹਾਂ।
ਇਹ ਛੋਟੀਆਂ ਛੋਟੀਆਂ ਗੱਲਾਂ ਹੀ ਨਾ ਵੱਡੀਆਂ ਬਣ ਜਾਂਦੀਆਂ। ਤਾਂ ਕਰਕੇ ਮੈਂ ਕਹਿੰਦੀ ਸੀ ਜਿਹੜਾ ਲੈਣਾ ਦੇਣਾ ਉਹ ਤੁਸੀਂ ਨਿਬੇੜੋ। ਹਜੇ ਭੂਆ ਜੀ ਵੀ ਕਿਉਂਕਿ ਤਿਆਰ ਹੋਈ ਜਾਂਦੇ ਆ, ਫਿਰ ਮੈਂ ਭੂਆ ਜੀ ਨੂੰ ਦੱਸ ਦਿੰਦੀ ਹਾਂ ਵੀਰਾ ਆਉਂਦਾ ਗਾ ਤੇ ਆਪਾਂ ਦੋ ਘੰਟੇ ਠਹਿਰ ਕੇ ਤਾਂ ਜਾਣਾ ਹੀ ਆ ਹੁਣ, ਨਾਲੇ ਉਹ ਵੀ ਦੁਪਹਿਰਾ ਹੋਇਆ ਪਿਆ ਗਾ, ਤੇ ਤੁਸੀਂ ਜਾ ਆਓ। ਮੈਂ ਤਾਂ ਕਹਿੰਦੀ ਨਿਬੇੜਿਓ, ਮੁੜ ਕੇ ਮੰਮੀ ਨੂੰ ਤੰਗ ਕਰਨਗੇ। ਮੰਮੀ ਤੁਹਾਨੂੰ ਪਤਾ ਉਹਨਾਂ ਦਾ ਬਲੱਡ ਵੱਧਦਾ, ਫਿਰ ਉਹਨੂੰ ਫਿਕਰ ਹੋ ਜਾਣੀ ਮੈਂ ਕਿੱਥੋਂ ਪੈਸੇ ਦੇਵਾਂ।
ਚੱਲ ਠੀਕ ਹੈ ਫਿਰ, ਨਾਲੇ ਤੇਰੇ ਭਰਾ ਨੂੰ ਉਡੀਕ ਲੈਂਦੇ ਹਾਂ, ਨਾਲੇ ਇੱਕ ਦੋ ਜਣਿਆਂ ਤੋਂ ਲੈਣੇ ਵੀ ਆ ਪੈਸੇ, ਮੈਂ ਫਿਰ ਉਹਨਾਂ ਤੋਂ ਫੜ ਕੇ ਜਿਨ੍ਹਾਂ ਦੇ ਦੇਣੇ ਆ ਉਹ ਦੇ ਆਉਣਾ।
ਹਾਂ, ਜਿਵੇਂ ਮਰਜ਼ੀ ਕਰ ਲਓ ਆਦਾ ਵੱਟਾ ਸੱਟਾ ਜਾ, ਤੇ ਜੇ ਚਾਹ ਚੂਹ ਪੀਣੀ ਹੈ ਤਾਂ ਮੈਂ ਇੱਧਰ ਕਹਿ ਦਿੰਦੀ ਹਾਂ ਕਿਰਨਾਂ ਨੂੰ ਧਰ ਦੂੰਗੀ।
ਨਾ ਨਾ, ਬਸ ਚਾਹ ਤਾਂ ਪੀਤੀ ਪਈ ਹੈ, ਜਿਹੜੇ ਕੰਮ ਫਿਰ ਜ਼ਰੂਰੀ ਹੈ ਉਹ ਪਹਿਲਾਂ ਨਿਬੇੜ ਕੇ ਆਉਣ ਦੇ ਮੈਨੂੰ।
ਚੱਲ ਨਿਬੇੜ, ਚੱਲ ਨੂੰ ਤਾਂ ਸਾਰੇ ਕੰਮ ਨਿਬੜ ਜਾਣਗੇ। ਸੱਚੀ ਜੀ ਤਾਂ ਕਰਦਾ ਨਹੀਂ ਹੈਗਾ ਮੰਮੀ ਨੂੰ ਇਕੱਲੀ ਛੱਡ ਕੇ ਜਾਣ ਨੂੰ, ਪਰ ਕੀ ਕਰੀਏ, ਊਂ ਕਿਹੜਾ ਮੰਮੀ ਸਾਨੂੰ ਘਰੇ ਵੜਨ ਦਿੰਦੀ ਹੈ, ਮਜਬੂਰੀ ਬਣੀ ਪਈ ਹੈ। ਚੱਲ ਦੇਖਾਂ ਭੂਆ ਜੀ ਕੀ ਕਰੀ ਜਾਂਦੇ ਆ।
ਕੀ ਕਰੀ ਜਾਂਦੇ ਆ ਮੀਤ? ਚਾਹ ਦੀ ਘੁੱਟ ਬਣਾ ਦੇ। ਹੈਂ, ਆਹ ਨੰਬਰ ਜਿਹਾ ਕਿਹਦਾ ਹੈ? ਚੱਲ ਸੁਣ ਕੇ ਤਾਂ ਦੇਖਦੀ ਹਾਂ। ਹੈਲੋ, ਕੌਣ? ਅੱਛਾ ਅੱਛਾ, ਮਿੰਦੋ ਭਾਬੀ ਬੋਲਦੀ ਆ। ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ? ਵਧੀਆ। ਹੋਰ ਆਪਣੇ ਦੱਸ, ਜਵਾਕ ਜੱਲੇ ਠੀਕ ਨੇ? ਤੇ ਤੂੰ ਮੇਰਾ ਨੰਬਰ ਕਿਵੇਂ ਲਾ ਲਿਆ ਅੱਜ? ਅੱਛਾ, ਕਿਉਂ? ਲੈ ਬਿਮਾਰ ਹੋਈ ਹੈ ਫਿਰ ਹੋਈ ਰਹਿਣ ਦੇ। ਇਹ ਤਾਂ ਗੱਲ ਠੀਕ ਹੈ ਭਾਬੀ, ਤੂੰ ਕਹਿ ਤਾ ਵੀ ਚੱਲ ਕੋਈ ਨਾ, ਹੈਂ ਦੁੱਖ ਸੁੱਖ ਤਾਂ ਆਉਂਦੇ ਹੀ ਰਹਿੰਦੇ ਆ ਬੰਦੇ ਦੇ, ਪਰ ਇਹਨੂੰ ਪਹਿਲਾਂ ਸੋਚਣਾ ਸੀ, ਆਪਦੇ ਲੱਛਣਾਂ ਕਰਕੇ ਬਿਮਾਰ ਹੋਈ ਹੈ। ਨਹੀਂ ਇਹ ਗੱਲ ਨਹੀਂ, ਨੋ ਪੁੱਤ ਮੈਂ ਬਿਠਾ ਰੱਖਿਆ ਕੋਲੇ, ਇਹਨੂੰ ਤਾਂ ਐਂ ਤਾਂ ਪੁੱਛ ਵੀ ਕੀ ਕਾਰਨ ਬਿਠਾਇਆ ਮੈਂ ਕੋਲੇ, ਇਹ ਆਪਦੀਆਂ ਕਰਤੂਤਾਂ ਨਹੀਂ ਦੱਸੀਆਂ ਤੈਨੂੰ ਇਹਨੇ? ਹਾਂ ਮਾੜਾ ਮੋਟਾ ਨਾ, ਇਹਨੇ ਜਦੋਂ ਕੱਢਤੇ ਸੀ ਆਪਦੇ ਚਾਚੇ ਦੀ ਕੁੜੀ ਕੋਲੇ ਬੈਠੇ ਸੀ ਇਹ, ਇਹਨੂੰ ਐਂ ਪੁੱਛ ਵੀ ਮਾੜੇ ਮੋਟੇ ਨਾਲ ਗਏ ਆ ਇਹ? ਨਹੀਂ ਨਹੀਂ, ਗੁੱਸੇ ਮਸਾਲੇ ਤਾਂ ਹੁੰਦੇ ਆ ਭਾਬੀ, ਮੈਂ ਵੀ ਮੰਨਦੀ ਆ, ਚੱਲ ਕੋਈ ਨਾ, ਫਿਰ ਐਂ ਥੋੜਾ ਵੀ ਨੂੰਹ ਪੁੱਤ ਨੂੰ ਘਰੋਂ ਹੀ ਕੱਢ ਦੇ। ਹੁਣ ਇਹ ਕੱਲੀ ਪਈ ਐ, ਇਹਨੇ ਪਹਿਲਾਂ ਸੋਚਣਾ ਸੀ ਭਾਈ ਬੁੜੇ ਹੱਡ ਐ ਮੇਰੇ, ਕੁਛ ਵੀ ਹੋ ਸਕਦਾ, ਘਰੇ ਜੇ ਨੂੰਹ ਹੋਊਗੇ ਤਾਂ ਚਾਹ ਦੀ ਘੁੱਟ ਪਾਣੀ ਦੀ ਘੁੱਟ ਤਾਂ ਦੇਊਗੀ ਬਣਾ ਕੇ। ਲੈ ਨਾ ਨਾ ਭਾਬੀ, ਇਹ ਤਾਂ ਗਲਤ ਗੱਲ ਐ, ਮੈਂ ਨਹੀਂ ਛੱਡ ਕੇ ਜਾਂਦੀ। ਨਾ ਹੁਣੇ ਤੇਰੀਆਂ ਮਿੰਨਤਾਂ ਕਰਦੀ ਐ, ਉਦੋਂ ਵੀ ਕਰ ਸਕਦੀ ਸੀ ਆਪਦੇ ਨੂੰਹ ਪੁੱਤ ਦੀਆਂ, ਪੁੱਤ ਨੂੰ ਕਹਿ ਦਿੰਦੀ ਵੀ ਪੁੱਤ ਚੱਲ ਤੂੰ ਨਾ ਜਾ, ਮੀਤ ਨੂੰ ਕਹਿ ਦੇ।
ਚੱਲ ਕੋਈ ਨਾ, ਮੈਂ ਤਾਂ ਦੇਖ ਲੂੰਗੀ, ਆ ਜੂੰਗੀ। ਚੱਲ ਠੀਕ ਹੈ ਭਾਬੀ, ਕੋਈ ਨਾ, ਮੈਂ ਦੇਖਦੀ ਆ, ਤੈਨੂੰ ਦੱਸੂੰਗੀ ਫਿਰ। ਚੰਗਾ ਚੱਲ। ਲੈ ਹੁਣ ਪਤਾ ਲੱਗਦਾ ਨਾ ਬਿਮਾਰ ਪਈ ਐ ਕਿ ਵਿਚਾਰੀ ਹੈ ਪਾਣੀ ਕਨੀਓ ਤਰਸਦੀ ਐ। ਉਦੋਂ ਨੂੰ ਇਹਨੇ ਦਿਸਿਆ ਵੀ ਇੱਕ ਨੂੰਹ ਐ ਮੇਰੇ, ਇੱਕ ਮੇਰਾ ਪੁੱਤ ਐ। ਫਿਰਦੀ ਰਹਿਣ ਦੇ ਭੌਂਕਦੀ। ਚੱਲ ਮੈਂ ਤਾਂ ਝੂਠ ਹੀ ਮਾਰਤਾ, ਇਹਨੂੰ ਕੀ ਪਤਾ ਵੀ ਸਾਡੇ ਪਿੰਡ 'ਚ ਹੀ ਬੈਠੀ ਐ ਕਿਰਨਾਂ ਦੇ ਘਰੇ। ਜੇ ਮੈਂ ਐਂ ਦੱਸਤਾ ਮਾੜੇ ਜੀ, ਇਹ ਤਾਂ ਠੂਹ ਵੱਜੂ ਕਿਰਨਾਂ ਕੋਲੇ, ਨਾਲੇ ਅਗਲੀ ਦੀ ਬੇਇੱਜ਼ਤੀ ਕਰਨਗੇ, ਲੜਾਈ ਕਰਨਗੇ ਵੀ ਭਾਈ ਤੇਰਾ ਮਤਲਬ ਕੀ ਸੀ ਇੰਨੇ ਦਿਨ ਕੋਲੇ ਬਿਠਾਈ ਬੈਠੇ ਹੋ। ਤੇ ਨਾਲੇ ਮੈਂ ਕਿਉਂ ਗੱਲ ਕਰਾਵਾਂ, ਮੈਂ ਤਾਂ ਜਮਾ ਨਹੀਂ ਕਰਾਉਂਦੀ ਮੀਤ ਨਾਲ ਗੱਲ।
ਹੋ ਗਏ ਭੂਆ ਜੀ ਤਿਆਰ?
ਹਾਂ ਪੁੱਤ, ਮੈਂ ਤਾਂ ਤਿਆਰ ਹੋ ਗਈ, ਤੂੰ ਹੋ ਗਈ ਤਿਆਰ?
ਹਾਂਜੀ ਭੂਆ ਜੀ, ਮੈਂ ਵੀ ਤਿਆਰ ਹੀ ਆਉਂ। ਤਾਂ ਗੱਲ ਕਰ, ਮੈਂ ਤੁਹਾਨੂੰ ਆਈ ਕਹਿੰਦੀ ਸੀ ਵੀ ਜੇ ਆਪਾਂ ਦੋ ਕੁ ਘੰਟੇ ਲੇਟ ਵਗ ਜਾਂਦੇ।
ਹਾਂ। ਕਿਉਂ, ਕੀ ਗੱਲ ਹੋ ਗਈ ਪੁੱਤ?
ਉਹ ਨਾ ਵੀਰਾ ਆਇਆ ਹੋਇਆਗਾ ਤੇ ਉਹਨੂੰ ਮਿਲ ਜਾਂਦੇ।
ਅੱਛਾ।
ਮੈਂ ਕਿਹਾ ਉਹ ਕਹਿੰਦਾ ਬਸ ਮੈਂ ਆਉਣਾ ਇੱਧਰ ਘਰੇ, ਤਾਂ ਕਰਕੇ ਕਹਿੰਦੀ ਸੀ।
ਚੱਲ ਕੋਈ ਨਾ ਫਿਰ। ਚੱਲ ਗੱਲ ਸੁਣ, ਮੈਨੂੰ ਵੀ ਥੋੜਾ ਜਿਹਾ ਕੰਮ ਹੈ ਪਿੰਡ 'ਚ ਤੇ ਮੈਂ ਜਾਇਆ ਭੱਜ ਕੇ ਉਹ ਨਿਬੇੜੀ ਆਵਾਂ ਕੰਮ ਜਾ।
ਹਾਂਜੀ।
ਚੱਲ ਇਹਨੇ ਤੇਰਾ ਭਰਾ ਆ ਜਾਊਗਾ।
ਹਾਂਜੀ ਭੂਆ ਜੀ, ਮੈਨੂੰ ਵੀ ਐਂ ਚੱਲ ਹੁਣ ਮੈਂ ਮਿਲ ਜਾ, ਫਿਰ ਉਹਨੇ ਤੁਹਾਡੇ ਪਿੰਡ ਸ਼ਰਮ ਦਾ ਮਾਰਾ ਇਹ ਨਹੀਂ ਪਤਾ ਉਹ ਆ ਵੀ ਨਾ ਮੁੜ ਕੇ।
ਹੈਂ? ਹਾਂ ਚੱਲ ਕੋਈ ਨਾ ਪੁੱਤ, ਸ਼ਰਮ ਤਾਂ ਹੁੰਦੀ ਐ, ਕੋਈ ਨਾ ਇੱਥੇ ਮਿਲ ਜੂਗਾ, ਕੁਛ ਨਹੀਂ ਹੁੰਦਾ।
ਉਹੀ ਤਾਂ ਗੱਲ।
ਤੇ ਮੈਂ ਜਾ ਕੇ ਆਉਣੀ ਆ, ਚੰਗਾ?
ਠੀਕ ਆ ਭੂਆ ਜੀ, ਕੋਈ ਨੀ।
ਹਾਂ ਹੂੰ।
ਤੁਸੀਂ ਅ, ਮੇਰੀ ਗੱਲ ਸੁਣੋ ਸੱਚ, ਫੇਰ ਜਾਇਓ, ਮੈਂ ਘੁੱਟ ਚਾਹ ਬਣਾ ਦਾਂ ਪਹਿਲਾਂ।
ਚੱਲ ਕੋਈ ਨਾ, ਚਾਹ ਮੈਂ ਆ ਕੇ ਪੀ ਲੂੰਗੀ, ਹੁਣ ਜਾ ਆਉਣੀ ਆ, ਮੈਂ ਕਿਹੜਾ ਉੱਥੇ ਟਾਈਮ ਲਾਉਣਾ।
ਚੱਲ ਜਾਇਓ ਫਿਰ, ਕੋਈ ਨੀ ਜਾਇਓ।
ਹੈ ਚੰਗਾ, ਛੇਤੀ ਆ ਜਾਊਂਗੀ ਮੈਂ।
ਠੀਕ ਆ ਭੂਆ ਜੀ, ਬਾਕੀ ਧਿਆਨ ਨਾਲ ਜਾਇਓ, ਉੱਥੇ ਨਾ ਪਾਣੀ ਜਿਹਾ ਖੜਾ ਮੀਂਹ ਦਾ,
ਠੀਕ ਹੈ ਪੁੱਤ। ਹਾਂ ਨਾ ਕੋਈ ਨਾ, ਮੈਂ ਇੱਧਰ ਧਿਆਨ ਨਾਲ ਹੀ ਜਾਊਂਗੀ।
ਹੋਰ ਡਿੱਗ ਡੁੱਗ ਨਾ ਪਿਓ ਕਿਤੇ ਛਿੱਟਾ ਵਜੇ।
ਠੀਕ ਹੈ, ਤੇ ਜੇ ਆ ਗਿਆ ਨਾ ਹੈਪੀ, ਬਿਠਾ ਲਈ ਉਹਨੂੰ, ਮੈਂ ਛੇਤੀ ਆ ਜਾਊਂਗੀ।
ਕੋਈ ਕੋਈ ਨੀ ਭੂਆ ਜੀ, ਬਿਠਾ ਲੂੰਗੀ।
ਹਾਂ।
ਲੈ ਚੱਲ, ਉਹਨੇ ਬੰਟੂ ਵੀ ਉਧਰੋਂ ਆਜੂ, ਭੂਆ ਜੀ ਵੀ ਆ ਜਾਣਗੇ ਫਿਰ। ਹੁਣ ਚੱਲ ਸ਼ਾਮ ਆਥਣ ਜੇ ਦੀ ਚਾਹ ਜੀ ਪੀ ਕੇ ਤੁਰ ਜਾਂਗੇ। ਜਾਇਆ ਆਉਣ ਦੇ ਦੋਨਾਂ ਨੂੰ।
ਕਿਵੇਂ ਆ ਭਾਬੀ?
ਠੀਕ ਹੈ, ਠੀਕ ਹੈ ਭੈਣੇ।
ਹਾਂ ਮੈਂ ਤਾਂ ਠੀਕ ਐ।
ਹੋਰ?
ਕਿਵੇਂ ਵਾਹਵਾ ਹੀ ਬਿਮਾਰ ਜੀ ਹੋ ਗਈ ਹੈ?
ਬਸ ਪੁੱਛੀ ਨਾ, ਵੇਲੇ ਨੂੰ ਪਛਤਾਈ ਜਾਂਦੀ ਹੈ।
ਕਿਉਂ, ਤੂੰ ਕਿਉਂ ਵੇਲੇ ਨੂੰ ਪਛਤਾਉਣੀ ਐ? ਤੈਨੂੰ ਕਾਹਦਾ ਪਛਤਾਵਾ ਆ ਗਿਆ?
ਹੁਣ ਤੈਨੂੰ ਦਿਸੀ ਤਾਂ ਜਾਂਦਾ ਹੈ, ਜਦੋਂ ਮੂਹਰੇ ਨਾ ਕੁਛ ਦਿਸੇ। ਜੇ
ਲੈ ਮੈਨੂੰ ਕਾਹਦਾ ਦਿਸੀ ਜਾਂਦਾ? ਮੈਨੂੰ ਤਾਂ ਐ ਮੇਰੀ ਭਰਜਾਈ ਵਧੀਆ ਇਕੱਲੀ ਐਨ ਖੁੱਲੀ ਹੋ ਗਈ ਘਰ ਵਿੱਚ, ਵਧੀਆ ਰਹਿੰਦੀ ਐ, ਚੰਗੀਆਂ ਖਾਂਦੀ ਐ, ਢੋਲੇ ਦੀਆਂ ਲਾਉਂਦੀ ਐ।
ਚੰਗੀਆਂ ਕਾਹਦੀਆਂ ਖਾਨੀ ਐ, ਦੋ ਦਿਨ ਹੀ ਚੰਗੀਆਂ ਲੱਗਦੀਆਂ, ਹੁਣ ਤਾਂ ਨਾ ਘਰ ਖਾਣ ਨੂੰ ਆਉਂਦਾ।
ਅੱਛਾ।
ਸੱਚੀ ਗੱਲ ਪੁੱਛੇ ਨਾ, ਮੈਂ ਤਾਂ ਨਾ ਤੈਨੂੰ ਫੋਨ ਹੀ ਤਾਂ ਕਰਵਾਇਆ ਸੀ ਗਵਾਂਢੀਆਂ ਦੇ ਜਾ ਕੇ ਵੀ ਭੈਣੇ ਹਾੜੇ ਮੇਰੇ ਨੂੰਹ ਪੁੱਤ ਨੂੰ ਘਰੇ ਲਿਆ ਦੇ, ਤੇਰੇ ਬਿਨਾਂ ਨਹੀਂ ਕੋਈ ਘਰੇ ਵਾੜ ਸਕਦਾ।
ਲੈ ਨੂੰਹ ਪੁੱਤ ਘਰੇ ਲਿਆ ਦੇ। ਲੈ ਨਾ ਨਾ, ਹੁਣ ਕੀ ਲੋੜ ਆ ਉਹਨਾਂ ਦੀ ਘਰੇ ਬੁਲਾਉਣ ਦੀ? ਵਧੀਆ ਸਮਾਂ ਗਲੋਂ ਗਲਾਵਾਂ ਲਿਆ ਤੇਰੋ। ਹਾਂ
ਕਾਹਦਾ ਗਲੋਂ ਗੁਲਾਵਾਂ ਰਿਹਾ, ਮੈਂ ਤਾਂ ਦੁਖੀ ਹੋ ਗਈ। ਪਹਿਲਾਂ ਤਾਂ ਮੈਨੂੰ ਐਂ ਲੱਗਦਾ ਸੀ ਵੀ ਮੇਰੀ ਧੀ ਹੈਗੀ ਹੈ, ਪਰ ਮੈਨੂੰ ਹੁਣ ਪਤਾ ਲੱਗ ਗਿਆ ਵੀ ਜਿੱਥੇ ਨੂੰਹ ਪੁੱਤ ਨੇ ਖੜ ਜਾਣਾ ਉੱਥੇ ਧੀਆਂ ਨਹੀਂ ਖੜਦੀਆਂ।
ਅੱਛਾ ਤੈਨੂੰ ਪਤਾ ਲੱਗ ਗਿਆ ਹੈ? ਆ ਮੂੰਹ ਕਹਿੰਦਾ ਤੇਰਾ ਵੀ ਤੈਨੂੰ ਪਤਾ ਲੱਗ ਗਿਆ ਵੀ ਨੂੰਹ ਪੁੱਤ ਮੈਂ ਘਰੋਂ ਕੱਢ ਤੇ, ਤੈਨੂੰ ਦੁੱਖ ਹੈ? ਨਾ ਨਾ, ਤੈਨੂੰ ਕਾਹਦਾ ਦੁੱਖ ਹੈ?
ਦੇਖ ਬੀਬੀ ਨਣਦੇ, ਜਿਹੜਾ ਕੁਛ ਕਹਿਣਾ ਤੂੰ ਕਹਿ ਲਾ, ਤੇਰਾ ਤੇਰੀਆਂ ਜੁੱਤੀਆਂ ਮੇਰਾ ਸਿਰ। ਹੁਣ ਤਾਂ ਜੇ ਤੂੰ ਕਹੇਂਗੀ ਨਾ ਤਾਂ ਤੇਰੇ ਮੂਹਰੇ ਮੈਂ ਕੰਨ ਵੀ ਫੜ ਲੈਂਦੀ ਹਾਂ।
ਨਾ ਨਾ ਭਾਬੀ, ਕਿਉਂ ਕੰਨ ਫੜੇ? ਲੈ ਤੈਨੂੰ ਕੀ ਲੋੜ ਹੈ ਕੰਨ ਫੜਨ ਦੀ? ਤੂੰ ਤਾਂ ਚਾਹੇ ਕੋਈ ਮਰਜ਼ੀ ਕੁਛ ਹੋ ਜਾਏ, ਕਦੇ ਊਈਂ ਨਹੀਂ ਕੰਨ ਫੜਦੀ ਤੂੰ ਤਾਂ। ਨਾ ਨਾ, ਇਹੋ ਜਿਹੇ ਕੰਮ ਕਾਹਨੂੰ ਕਰਨੇ ਆ ਭਾਬੀ, ਵਧੀਆ ਹੈ ਤੂੰ ਤਾਂ ਕੱਲੀ ਕਹਿ ਰਹੀ।
ਹੁਣ ਕਾਹਨੂੰ ਸੁੱਖੀ ਏ, ਜ਼ਖਮਾਂ ਤੇ ਨੂਨ ਭੁੱਕਦੀ ਏ। ਬਾੜ ਦੇ ਮੇਰੇ ਨੂੰਹ ਪੁੱਤ ਨੂੰ ਘਰੇ। ਹੁਣ ਤਾਂ ਨਾ ਘਰ ਦੀਆਂ ਕੰਧਾਂ ਵੀ ਡਰਾਉਣ ਲੱਗ ਗਈਆਂ ਮੈਨੂੰ।
ਅੱਛਾ, ਹੁਣ ਕੰਧਾਂ ਤੋਂ ਡਰ ਲੱਗਣ ਲੱਗ ਗਿਆ? ਲੱਗ ਗਿਆ ਤੈਨੂੰ ਪਤਾ ਵੀ ਨੂੰਹ ਪੁੱਤ ਘਰੋਂ ਕੱਢੀ ਨੇ ਤੇ ਐ ਹੁੰਦਾ ਹੈ।
ਹੁਣ ਹੁਣ ਤਾਂ ਮੇਰੀਆਂ ਅੰਦਰਾਂ ਵੀ ਦੁਖੀ ਹੋਣ ਲੱਗ ਗਈਆਂ। ਹੁਣ ਤਾਂ ਮੈਨੂੰ ਕੁਛ ਨਹੀਂ ਚੰਗਾ ਲੱਗਦਾ, ਨਾ ਚਾਹ ਬਣਾਉਣ ਨੂੰ ਬਣਾਉਣੀ ਆ ਤਾਂ ਪੀ ਹੀ ਨਹੀਂ ਜਾਂਦੀ, ਜੇ ਰੋਟੀ ਪਕਾਉਣੀ ਆ ਤਾਂ ਖਾਧੀ ਨਹੀਂ ਜਾਂਦੀ।
ਨਾ ਉਦੋਂ ਤਾਂ ਜੇ ਨੂੰਹ ਬਣਾ ਦਿੰਦੀ ਤੈਨੂੰ ਚੰਗੀ ਨਹੀਂ ਸੀ ਲੱਗਦੀ ਨੂੰਹ ਦੇ ਹੱਥ ਦੀ ਚਾਹ ਪਾਣੀ ਰੋਟੀ ਟੁੱਕ, ਹੁਣ ਤੈਨੂੰ ਆਪਦੇ ਹੱਥ ਦਾ ਵੀ ਨਹੀਂ ਚੰਗਾ ਲੱਗਦਾ। ਹੁਣ ਤਾਂ ਵਧੀਆ ਦੁੱਧ 'ਚ ਪੱਤੀਆਂ ਪਾ ਕੇ ਪੀਆ ਕਰ।
ਕਾਹਦੀਆਂ ਦੁੱਧ 'ਚ ਪੱਤੀਆਂ, ਬੰਦਿਆਂ ਨਾਲ ਹੀ ਘਰ ਸੋਹਣਾ ਲੱਗਦਾ। ਮੈਂ ਜਦੋਂ ਘਰੇ ਨੂੰਹ ਪੁੱਤ ਮੇਰੇ ਦਿਸਦੇ ਨਹੀਂ, ਪਹਿਲਾਂ ਤਾਂ ਮੈਂ ਵੀ ਉਹਨਾਂ ਨਾਲ ਬੈਰ ਬੰਨੀ ਬੈਠੀ ਰਹੀ, ਤੇ ਹੁਣ ਜਦੋਂ ਆਂਢ ਗੁਆਂਢ ਵੀ ਬੁਲਾਉਣੋਂ ਹਟ ਗਿਆ, ਅਗਲਾ ਵੀ ਮੂੰਹ ਵੱਟ ਕੇ ਲੰਘਦਾ, ਅਗਲਾ ਕਹਿ ਦਿੰਦਾ ਵੀ ਇਹ ਸੜੀ ਬੁੜੀ ਨੂੰ ਕਿਉਂ ਬੁਲਾਉਣਾ, ਇਹਨੇ ਤਾਂ ਆਪਦੇ ਜਵਾਕ ਘਰੋਂ ਕੱਢ ਤੇ।
ਅੱਛਾ ਅੱਛਾ, ਹੁਣ ਤੈਨੂੰ ਆ ਪਤਾ ਲੱਗ ਗਿਆ ਹੈ ਵੀ ਲੋਕ ਬੁਲਾਉਂਦੇ ਨਹੀਂ ਭਾਈ ਜੇ ਮੈਂ ਆਪਦੇ ਨੂੰਹ ਪੁੱਤ ਘਰੋਂ ਕੱਢਤੇ।
ਚੱਲ ਸੁੱਖੀ ਬੀਬੀ ਨਣਦੇ, ਤੂੰ ਹੀ ਕੁਛ ਕਰ ਲਾ।
ਨਾ ਭਾਈ, ਮੈਂ ਤਾਂ ਕੀ ਕਰਾਂ, ਮੇਰੇ 'ਚ ਤਾਂ ਇਹਦਾ ਦੇਖ ਲੈ ਕੀ ਉਜਰ ਚੱਲਦਾ ਹੈ। ਮੈਂ ਕੌਣ ਹੁੰਨੀ ਆ ਕੁਛ ਕਰਨ ਵਾਲੀ? ਇਹ ਤਾਂ ਤੂੰ ਹੀ ਕਰੇਂਗੀ ਭਾਈ ਜੋ ਕੁਛ ਕਰਨਾ ਹੈ। ਤੇਰੀ ਮੁਖਤਿਆਰੀ ਚੱਲਦੀ ਹੈ ਨਾ ਘਰੇ, ਤੂੰ ਸੱਸ ਹੈ।
ਹੁਣ ਕਾਹਦੀਆਂ ਮੁਖਤਿਆਰੀਆਂ, ਸਾਰੀਆਂ ਮੁਖਤਿਆਰੀਆਂ ਰੁਲ ਗਈਆਂ ਮੇਰੀਆਂ। ਹੁਣ ਤਾਂ ਨਾ ਮੈਂ ਸਿਆਣੀ ਤੋਂ ਵੀ ਕਮਲੀ ਬਣ ਗਈ।
ਲੈ ਇਹ ਤੈਨੂੰ ਕਦੋਂ ਤੋਂ ਆ ਗਿਆ ਵੀ ਮੈਂ ਕਮਲੀ ਬਣ ਗਈ? ਤੂੰ ਤਾਂ ਸਾਰੀ ਉਮਰ ਕਮਲੀ ਨਹੀਂ ਬਣਦੀ, ਸਿਆਣੀ ਰਹੇਂਗੀ, ਚਤਰ ਚਲਾਕ।
ਹੁਣ ਤਾਂ ਚਤਰ ਚਲਾਕੀ ਮੇਰੀ ਸਭ ਗਈ। ਮੈਂ ਤੈਨੂੰ ਐਂ ਕਹਿੰਦੀ ਆ ਬੀਬੀ ਨਣਦੇ, ਨਾ ਕਰ ਤੂੰ ਮੇਰੇ ਨਾਲ ਇਹੋ ਜਿਹੀਆਂ ਗੱਲਾਂ। ਤੂੰ ਮੇਰੇ ਬੰਟੂ ਨੂੰ ਤੇ ਮੇਰੀ ਨੂੰਹ ਨੂੰ ਲਿਆ ਦੇ ਘਰੇ ਵਾੜ ਦੇ।
ਅੱਛਾ, ਹੁਣ ਤੈਨੂੰ ਬੰਟੂ ਚੰਗਾ ਲੱਗਦਾ? ਤੇਰੀ ਨੂੰਹ ਮੀਤ ਚੰਗੀ ਲੱਗਦੀ ਹੈ ਹੁਣ ਤੈਨੂੰ? ਨਾ ਨਾ, ਉਹ ਸੜੀ ਹੋਈ ਨੰਗ ਘਰ ਦੀ, ਤੈਂ ਉਹ ਤੋਂ ਕੀ ਕਰਾਉਣਾ? ਨਾਲੇ ਬੰਟੂ ਤੀਵੀਂ ਦੇ ਮਗਰ ਲੱਗਦਾ, ਤੈਂ ਬੰਟੂ ਤੋਂ ਕੀ ਕਰਾਉਣਾ?
ਵੇਖ ਮੇਰੀ ਗੱਲ ਸੁਣ, ਜੇ ਮੈਨੂੰ ਕੁਛ ਹੋ ਗਿਆ ਨਾ, ਮੇਰਾ ਪੁੱਤ ਤਾਂ ਘਰੇ ਹੋਣਾ ਚਾਹੀਦਾ।
ਨਾ ਨਾ, ਜੇ ਤੈਨੂੰ ਕੁਝ ਹੋ ਗਿਆ ਕੁੜੀ ਚੱਕ ਲੂ ਤੈਨੂੰ, ਤੇਰੀ ਕੁੜੀ ਆਜੂ, ਤੈਂ ਬੰਟੂ ਤੋਂ ਲੈਣਾ ਵੀ ਕੀ ਹੈ?
ਕਿਉਂ ਬੀਬੀ ਇਹਨਾਂ ਦੇ ਚੁਗਲੀਆਂ ਗੱਲਾਂ ਕਰਦੀ ਐ?
ਨਹੀਂ ਨਹੀਂ, ਮੈਂ ਤੈਨੂੰ ਤਾਂ ਕੀ ਲੋੜ ਹੈ ਭਾਈ ਚੁੱਭੀਆਂ ਗੱਲਾਂ ਕਰਨ ਦੀ, ਮੈਂ ਤਾਂ ਕੌਣ ਹੁੰਨੀ ਐ। ਚੱਲ ਚੰਗਾ, ਦਵਾਈ ਦਵਾਈ ਲੈ ਲਈ?
ਦਵਾਈ ਤਾਂ ਲੈ ਲਈ, ਪਰ ਖਾਣ ਨੂੰ ਜੀ ਨਹੀਂ ਕਰਦਾ ਦਵਾਈ।
ਦਵਾਈ ਖਾ ਲੈ ਤੇ ਪੈ ਜਾ ਆਰਾਮ ਨਾਲ, ਕੋਈ ਨਾ ਮੈਂ ਜਾਨੀ ਐ।
ਜਾਂ ਤਾਂ ਬੜੀ ਬੀਬੀ ਨਣਦ ਮੇਰੀ ਗੱਲ ਤੇ ਗੌਰ ਕਰੀ।
ਲੈ ਕੋਈ ਨਾ, ਦੇਖਾਂਗੇ, ਗੌਰ ਤਾਂ ਕਰਾਂਗੇ, ਪਰ ਤੂੰ ਬੜੀ ਗੌਰ ਕਰੀ ਸੀ ਹੈ ਨਾ।
ਚਲੋ ਪੁਰਾਣੀਆਂ ਗੱਲਾਂ ਤੇ ਮਿੱਟੀ ਪਾ, ਜਿਹੜੀ ਗੱਲ ਮੈਂ ਤੈਨੂੰ ਕਹਿਣੀ ਆ ਮਾੜਾ ਜਿਹਾ ਗੌਰ ਕਰੀ।
ਹਮ। ਨਹੀਂ, ਇੱਕ ਸਮਝ ਨਹੀਂ ਆਉਂਦੀ ਭਾਬੀ, ਜਿਵੇਂ ਪਹਿਲਾਂ ਬੋਲਦੀ ਸੀ ਕੜਕੇ ਜੇ ਨਾਲ, ਹੁਣ ਬੋਲਣਾ, ਹੁਣ ਉਹ ਬੋਲਤੀ ਕਿੱਦੇ ਬੰਦ ਕਿਉਂ ਹੋ ਗਈ?
ਹੁਣ ਤਾਂ ਦਮ ਨਹੀਂ ਰਿਹਾ ਬੋਲਣ 'ਚ। ਪਹਿਲਾਂ ਤਾਂ ਮੈਨੂੰ ਵੀ ਐਂ ਲੱਗਦਾ ਸੀ ਵੀ ਮੈਂ ਸਾਰਿਆਂ ਨੂੰ ਮੂਹਰੇ ਲਾ ਲੂੰ, ਐਂ ਕੀ ਪਤਾ ਸੀ ਵੀ ਜਿਹੜੀ ਮੂਹਰੇ ਲਾਉਂਦੀ ਸੀ ਹੁਣ ਆਪ ਹੀ ਢੈਲੀ ਪੈ ਜੂਗੀ।
ਚੱਲ ਚੰਗਾ, ਪੈ ਜਾ ਆਰਾਮ ਨਾਲ, ਆਰਾਮ ਕਰ ਲੈ, ਠੀਕ ਹੈ।
ਰਾਮ ਕਾਹਦੇ, ਹੁਣ ਤਾਂ ਰਾਮ ਵੀ ਨਹੀਂ ਚੰਗਾ ਲੱਗਦਾ। ਕਮਲ ਗਏ ਉਦੋਂ ਕਿਉਂ ਕੱਢਿਆ, ਆਹੀ ਹੱਥਾਂ ਨਾਲ ਧੱਕੇ ਦੇ ਦੇ ਕੇ ਨੂੰਹ ਪੁੱਤ ਨੂੰ ਘਰੋਂ ਕੱਢਤਾ। ਹੁਣ ਕੱਲੀ ਬੈਠੀ ਵਿਹੜੇ 'ਚ ਝਾਕੀ ਜਾਂਦੀ ਐ, ਹੁਣ ਤਾਂ ਲੰਘਦਾ ਟੱਪਦਾ ਕੋਈ ਆਂਢੀ ਗੁਆਂਢੀ ਦਾ ਜਵਾਕ ਵੀ ਨਹੀਂ ਆਉਂਦਾ।
ਮੌਸਮ ਜਿਹਾ ਬਾਹਲਾ ਹੀ ਖਰਾਬ ਹੋਇਆ। ਵੀਰਾ ਆ ਗਿਆ। ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭੈਣੇ ਵਧੀਆ?
ਹਾਂ ਹਾਂ ਵੀਰੇ ਵਧੀਆ, ਬਹਿ ਜਾ।
ਬਈ
ਹੋਰ ਕਿਵੇਂ ਵੀਰੇ, ਠੀਕ ਆ?
ਵਧੀਆ, ਠੀਕ ਠਾਕ, ਤੂੰ ਦੱਸ।
ਮੈਂ ਵੀ ਠੀਕ ਆ ਵੀਰੇ, ਵਧੀਆ।
ਅੱਛਾ,
ਹਾਂ ਤੇ ਆ ਬੱਦਲ ਜੇ ਹੋਏ ਪਿਆ, ਕਿਰਨਾ ਭੈਣ ਤਾਂ ਉਧਰ ਨੂੰ ਬਾਗੀ ਪਾਥੀਆਂ ਪੁ ਬਾੜੇ ਚ ਬਾਗੀ ਪਾਥੀਆਂ ਪੁੱਥਾਂ ਜਿਹੀਆਂ ਸਾਹਮਣ।
ਅੱਛਾ, ਕਿੱਧਰ ਭਾਗੀ ਕਰਨਾ? ਉਹ ਆ ਮੌਸਮ ਜਿਹਾ ਖਰਾਬ ਆ, ਫਿਰ ਬਾਲਣ ਆਪਾਂ ਵੀ ਸਾਹਮਣਾ ਹੁੰਦਾ।
ਹੋਰ ਵੀਰੇ ਮੈਂ ਤਾਂ ਕਿਹਾ ਸੀ ਨਾਲ ਚੱਲ ਪੈਣੀ ਆ, ਕਹਿੰਦੀ ਬਸ ਮੈਂ ਕੱਲੀ ਸਾਹਮਣੇ ਆਉਂਗੀ, ਤੂੰ ਬਹਿ ਜਾ। ਕਹਿੰਦੀ ਹੁਣ ਤਿਆਰ ਹੋਈ ਵੀ ਆ, ਕੱਪੜੇ ਪਾਏ ਆ, ਕਹਿੰਦੀ ਫੇਰ ਇਹ ਮੈਲੇ ਜਿਹੇ ਹੋ ਜਾਣਗੇ।
ਸਹੀ ਗੱਲ ਹੈ।
ਹੋਰ ਹੋਰ ਬਸ ਵਧੀਆ ਵੀਰੇ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਕੋਈ? ਵਧੀਆ ਭੈਣੇ।
ਅੱਛਾ।
ਤੇ ਮੈਂ ਤੈਨੂੰ ਇੱਕ ਗੱਲ ਐਂ ਕਹਿੰਦਾ ਸੀ, ਹੁਣ ਦੇਖ ਸਾਰੀ ਉਮਰ ਤਾਂ ਦੇਖ ਔਖਾ ਹੋ ਜਾਂਦਾ ਹੁੰਦਾ, ਠੀਕ ਹੈ।
ਕੀ ਵੀਰੇ?
ਮੈਂ ਤੇਰੀ ਸੱਸ ਕੋਲ ਗਿਆ ਸੀ।
ਉਹ ਤਾਂ ਮੈਨੂੰ ਪਤਾ ਵੀਰੇ, ਕੱਲ ਵੀ ਤੂੰ ਆਇਆ ਸੀਗਾ, ਕਿਸ ਕੰਮ ਆਇਆ ਸੀ ਮੈਨੂੰ ਕੋਈ ਦੱਸਿਆ ਹੀ ਨਹੀਂ ਹੈਗਾ ਤੂੰ ਫੋਨ ਤੇ।
ਉਹ ਭੈਣੇ ਤੈਨੂੰ ਤਾਂ ਹੀ ਦੱਸਦਾ ਗੱਲ, ਮੈਂ ਤੇਰੀ ਸੱਸ ਕੋਲ ਗਿਆ ਸੀ, ਮੈਨੂੰ ਐ ਸੀ ਵੀ ਚੱਲ ਤੇਰੀ ਸੱਸ ਮੰਨ ਜੂਗੀ, ਤੁਸੀਂ ਤੁਹਾਨੂੰ ਬੁਲਾ ਲੂਗੀ ਤੇ ਘਰੇ ਰਹਿ ਪਓਗੇ ਤੁਸੀਂ। ਗੱਲ ਕਰ, ਉਹ ਤਾਂ ਆਪਦੀ ਹਿੰਡ ਤੀ, ਉਹ ਤਾਂ ਇੱਕ ਹੀ ਹਿੰਡ ਹੈ ਵੀ ਤੁਹਾਨੂੰ ਬਾੜ ਕੇ ਨਹੀਂ ਰਾਜੀ ਉਹ।
ਅੱਛਾ, ਜਵਾਬ ਦਿੱਤਾ ਵੀਰੇ?
ਜਵਾਬ ਦਿੱਤਾ। ਤੇ ਮੈਂ ਤੈਨੂੰ ਐਂ ਕਹਿੰਦਾ ਸੀ, ਚਲ ਜਦੋਂ ਮੈਂ ਹੁਣ ਉਦੋਂ ਬਾਅਦ ਜਦੋਂ ਇਹਨੇ ਜਵਾਬ ਦਿੱਤਾ, ਮੈਂ ਮਾਨਸਾ ਵਗ ਗਿਆ ਸੀ।
ਹਾਂ ਵੀਰੇ। ਮਾਨਸਾ ਕਿਵੇਂ ਵੀਰੇ?
ਮੈਂ ਨਾ ਫਿਰ ਤੈਨੂੰ ਪਤਾ ਕੁੜੀਏ ਗੱਲ ਤੈਨੂੰ ਨਾ ਕਿਰਾਏ ਤੇ ਕਮਰਾ ਪੁੱਛ ਕੇ ਆਇਆ ਮੈਂ ਤੈਨੂੰ।
ਵੀਰੇ ਕਿਰਾਏ ਤੇ ਪੁੱਛਣ ਦੀ ਲੋੜ ਨਹੀਂ, ਅਸੀਂ ਤਾਂ ਭੂਆ ਜੀ ਆਏ ਹੋਏ ਆ, ਉਹਨਾਂ ਨਾਲ ਜਾਂਦੇ ਉਹਨਾਂ ਦੇ ਪਿੰਡ।
ਭੂਆ ਜੀ ਕਹਿੰਦੇ ਕੋਈ ਕਿਰਾਏ ਤੇ ਨਹੀਂ ਰਹਿਣਾ, ਕਹਿੰਦੀ ਜਦੋਂ ਮੇਰਾ ਘਰ ਪਿਆ, ਤਾਂ ਕਰਕੇ ਸਾਨੂੰ ਵੀ ਚੱਲ ਸਹਾਰਾ ਜਿਹਾ ਮਿਲ ਜੂ ਵੱਡਿਆਂ ਦਾ।
ਉਹ ਕੁੜੀ ਉਹ ਭੈਣੇ, ਇਹ ਰਿਸ਼ਤੇਦਾਰੀਆਂ ਹੁੰਦੀਆਂ ਵਰਤਣ ਵਾਲੀਆਂ, ਠੀਕ ਹੈ ਨਾ? ਐਵੇਂ ਅਗਲੇ ਕੋਲੇ ਕੱਲ੍ਹ ਨੂੰ ਰਹਾਂਗੇ, ਅਗਲੇ ਦੇ ਵੀ ਨੂੰਹ ਪੁੱਤ ਹੈ, ਠੀਕ ਹੈ, ਭੂਆ ਦੇ ਵੀ ਕਹਾਂ ਹੈਗਾ, ਅਗਲਾ ਇਤਰਾਜ਼ ਕਰਦਾ ਹੁੰਦਾ। ਇੱਕ ਦੋ ਦਿਨ ਦੇ ਖਾਤਰ ਤਾਂ ਮਿਲਣ ਮਿਲਾ ਹੁੰਦਾ ਹੁੰਦਾ, ਵਰਤਾਅ ਹੁੰਦਾ ਹੁੰਦਾ, ਉਹੋ ਜਿਹਾ ਮਿਲਣ ਵਰਤਾਅ ਵਰਤਾਅ ਰੱਖੋ। ਜਿਹੜੀ ਆਪ ਦੀ ਰਿਹਾਇਸ਼ ਕਰਨੀ, ਉਹ ਤਾਂ ਆਪਦੇ ਘਰ ਮੇਂ ਲੋਟ ਆਉਂਦਾ ਹੁੰਦਾ, ਬਗਾਨੇ ਥਾਂ ਨਹੀਂ ਲੋਟ ਆਉਂਦਾ ਹੁੰਦਾ। ਰਿਸ਼ਤੇਦਾਰੀ ਹੁੰਦੀ ਹੈ ਵਰਤਣ ਦੀ। ਜਦੋਂ ਬੰਦਾ ਅਗਰ ਸਾਰੀ ਉਮਰ ਉੱਥੇ ਰਹਿਣ ਲੱਗ ਜਾਂਦਾ ਹੁੰਦਾ, ਫਿਰ ਐਟੋਮੈਟਿਕ ਫਰਕ ਪੈ ਜਾਂਦਾ ਭੈਣੇ।
ਗੱਲ ਤਾਂ ਤੇਰੀ ਸਹੀ ਹੈ ਵੀਰੇ, ਫਰਕ ਪੈ ਜਾਂਦਾ, ਸਹੀ ਗੱਲ ਆ ਹਨਾ, ਸ਼ਰੀਕ ਬਣ ਜਾਣਗੇ।
ਸ਼ਰੀਕ ਬਣੇ ਨਾ ਬਣੇ, ਗਾਹਾਂ ਭੂਆ ਨੀ ਕੁਛ ਕਹਿੰਦੀ, ਗਾਹਾਂ ਉਹਦੇ ਨੂੰਹ ਪੁੱਤਾਂ ਦੇ ਮਨ ਦਾ ਆਪਾਂ ਨੂੰ ਕੀ ਪਤਾ ਕਿਹੋ ਜਿਹਾ ਕੋਈ ਬੰਦਾ। ਬਾਕੀ ਐਂ ਅਗਲਾ ਰੋਜ਼ ਕਮਾਉਣਾ ਕਰਨਾ, ਅੱਖਾਂ ਆਂਡੇ ਕੱਢਣ ਲੱਗ ਜਾਂਦਾ ਹੁੰਦਾ ਕੁੜੀਏ। ਤੈਨੂੰ ਮੈਂ ਦੱਸਦਾ ਵੀ ਆਪਦੀ ਰਿਹਾਇਸ਼ ਆਪਦੇ ਘਰੇ ਆਪਦਾ ਘੱਟ ਖਾ ਲੇਂਗੀ, ਜੇ ਤੇਰੇ ਕੋਲ ਨਾ ਕੋਈ ਚੀਜ਼ ਹੋਊਗੀ, ਘੱਟ ਖਾ ਕੇ ਪੈ ਜਾਏਂਗੀ, ਪਾਣੀ ਪੀ ਕੇ ਹੀ ਪੈ ਜਾਏਂਗੀ ਇੱਕ ਟਾਈਮ।
ਸਹੀ ਗੱਲ ਆ ਵੀਰੇ। ਪਤਾ
ਹੁਣ ਬਗਾਨੇ ਥਾਂ ਤੋਂ ਅਗਲੇ ਨੂੰ ਮੰਗਣਾ, ਰੋਜ਼ ਦਾ ਖਰਚਾ, ਮਹਿੰਗਾਈ ਇੰਨੀ ਹੈ, ਐ ਲੋਟ ਨਹੀਂ ਆਉਂਦਾ ਹੁੰਦਾ ਕਿਸੇ ਦੇ ਘਰੇ।
ਵੀਰੇ ਕਿਹਾ ਤਾਂ ਅਸੀਂ ਸਾਰਾ ਕੁਛ ਹੀ ਸੀਗਾ ਭੂਆ ਜੀ ਨੂੰ, ਕੱਲ ਕਰ ਜਦੋਂ ਭੂਆ ਜੀ ਮੰਨੇ ਨਹੀਂ, ਅਸੀਂ ਕਿਹਾ ਚੱਲ ਕੋਈ ਨਹੀਂ ਵਗ ਜਾਂਦੇ ਆ।
ਹਾਂ,
ਗੱਲ ਹੁਣ ਤੁਹਾਡੀ ਮੈਨੂੰ ਐਂ ਲੱਗਦੀ ਆ ਜਮਾਂ ਸਹੀ ਵੀ ਉੱਥੇ ਜਾਵਾਂਗੇ ਤਾਂ ਫਰਕ ਤਾਂ ਫਿਰ ਇੱਕ ਦਿਨ ਪਈ ਜਾਣਾ, ਕਿ ਭੂਆ ਜੀ ਦਾ ਸੁਭਾਅ ਨਰਮ ਆ, ਗਾਹਾਂ ਮੁੰਡੇ ਦਾ ਤੇ ਬਹੂ ਜੀ ਦਾ ਕਹੇ ਜਾ ਉਹ ਮੈਨੂੰ ਨਹੀਂ ਪਤਾ ਹੈਗਾ ਹਨਾ। ਕੱਲ ਨੂੰ ਦੋਨੇ ਭਰਾ ਸ਼ਰੀਕ ਬਣ ਜਾਣਗੇ ਤੇ ਅਸੀਂ ਵੀ ਸ਼ਰੀਕਣਾ ਬਣ ਜਾਵਾਂਗੀਆਂ ਦੋਨੇ ਬਹੂਆਂ।
ਬਾਕੀ ਔਖਾ ਹੋ ਜਾਂਦਾ ਅਗਲੇ ਨੂੰ। ਬਾਕੀ ਭੂਆ ਦਾ ਕੁਛ ਕਹਿੰਦੀ ਨੀ, ਭੂਆ ਦਾ ਨਰਮਾ। ਹੁਣ ਭੂਆ ਤੈਨੂੰ ਐ ਕਹੇ ਵੀ ਤੁਸੀਂ ਸਾਡੇ ਘਰੇ ਨਾ ਰਹੋ ਫਲਾਨਾ, ਇਹ ਤਾਂ ਆਪਦੇ ਦਿਮਾਗ ਦੀ ਗੱਲ ਹੁੰਦੀ ਹੈ। ਆਪਾਂ ਨੂੰ ਆਪ ਲੰਬੀ ਸੋਚਣੀ ਚਾਹੀਦੀ। ਹੁਣ ਮੈਂ ਰੋਜ਼ ਹੀ ਬਾਹਰ ਅੰਦਰ ਜਾਂਦਾ, ਕਬੀਲਦਾਰੀ 'ਚ ਆਉਂਦਾ ਜਾਂਦਾ, ਸਾਰੀਆਂ ਗੱਲਾਂ ਦਾ ਹੀ ਪਤਾ ਮੈਨੂੰ।
ਹਾਂ ਉਹ ਤਾਂ ਠੀਕ ਆ ਵੀਰੇ।
ਹਾਂ,
ਮੇਰੀ ਗੱਲ ਸੁਣ ਵੀਰੇ, ਮੈਂ ਤੇਰੇ ਵਾਸਤੇ ਲੈ ਕੇ ਆਉਣੀ ਪਾਣੀ ਤੇ ਨਾਲੇ ਚਾਹ ਧਰਿਆ ਵਾ ਮੈਂ, ਬਹਿ ਜਾ ਤੂੰ ਇੱਕ ਮਿੰਟ।
ਚੱਲ ਤੂੰ ਤਾਂ ਮੈਂ ਤੈਨੂੰ ਦੱਸਦਾ ਹੁਣਾ, ਮੈਂ ਤੈਨੂੰ ਦੱਸਦਾ ਵੀ ਉਹਦਾ ਰੈਂਟ ਵੀ ਥੋੜੀ ਹੈ।
ਹਾਂ
ਜੇ ਤੇਰੇ ਕੋਲੇ ਨਾ ਕੋਈ ਗੱਲ- ਗੱਲਬਾਤ ਹੋਈ, ਰੁਪਈਏ ਪੈਸਾ ਟਕਾ ਨਾ ਹੋਇਆ, ਤਾਂ ਮੈਨੂੰ ਫੋਨ ਕਰ ਦੀ ਤੇ ਚੁੱਪ ਕਰਕੇ ਉੱਥੇ ਤੂੰ ਦੋ ਚਾਰ ਦਿਨ ਭੂਆ ਦੇ ਜਾ ਕੇ ਮਿਲ ਗਿਆ, ਚਾਰ ਪੰਜ ਦਿਨ ਉੱਥੇ ਜੇ ਲਾਇਆ, ਉਹ ਨਹੀਂ ਰਹਿੰਦੀ ਭੂਆ ਬਾਹਲਾ ਕਰਦੀ ਹੈ, ਤੇ ਉਦੋਂ ਬਾਅਦ ਉਹ ਮਾਨਸਾ ਰਿਹਾਇਸ਼ ਕਰ ਲਿਓ, ਠੀਕ ਹੈ?
ਹਾਂ ਵੀਰੇ। ਕੋਈ ਨਹੀਂ ਕੋਈ ਨਹੀਂ ਵੀਰੇ, ਕੋਈ ਨਹੀਂ। ਮੈਂ ਇਹ ਬਾਕੀ ਨਾ ਤੂੰ ਬੈਠ ਵੀਰੇ, ਬੰਟੂ ਵੀ ਇੱਧਰ ਗਿਆ ਵੀ ਹੈ, ਨਾਲੇ ਪੈਸੇ ਧੇਲੇ ਤਾਂ ਕੋਈ ਲੋੜ ਨਹੀਂ ਹੈਗੀ, ਸਾਰਾ ਕੁਝ ਹੈਗਾ ਪ੍ਰਮਾਤਮਾ ਦਿੱਤਾ।
ਹੂੰ, ਅੱਛਾ,
ਤੇ ਹੁਣ ਮਿਲ ਕੇ ਹੀ ਜਾਈ ਸਾਰਿਆਂ ਨੂੰ, ਚੰਗਾ?
ਚੱਲ ਫਿਰ ਐਂ ਕਰ ਲੈ।
ਹਾਂ ਅੱਜ ਕਾਹਲੀ ਜੀ ਨਾ ਕਰੀ, ਅੱਗੇ ਹਮੇਸ਼ਾ ਹੀ ਕਾਹਲੀ ਜੀ ਕਰਦਾ ਹੁੰਦਾ ਜਾਣ ਦੀ ਵੀਰੇ।
ਚੰਗਾ, ਕੋਈ ਗੱਲ ਨਹੀਂ, ਫਿਰ ਮਿਲ ਕੇ ਹੀ ਜਾਊਂਗਾ। ਚੱਲ ਬਣਾ ਲਓ ਘੁੱਟ ਚਾਹ ਦੀ, ਬਣਾ ਲਾ ਚਾਹ ਪਾਣੀ ਲਿਆ।
ਹੋਰ ਆਰਾਮ ਨਾਲ ਜਾਈ, ਮੈਂ ਪਾਣੀ ਲਿਆਉਣੀ ਆ ਪਹਿਲਾਂ ਤੇਰੇ ਵਾਸਤੇ।
ਗੱਲ ਤਾਂ ਬਈ ਤੁਹਾਡੀ ਸਹੀ ਹੈ। ਕੋਈ ਨਹੀਂ, ਅਸੀਂ ਪੰਜ ਕੁ ਦਿਨ ਉੱਥੇ ਪੰਜ ਚਾਰ ਦਿਨ ਰਹਿ ਕੇ ਫਿਰ ਮਾਨਸਾ ਹੀ ਸ਼ਿਫਟ ਹੋ ਜਾਂਗੇ।
ਹਾਂ ਹਾਂ ਹਾਂ, ਕਾਸੇ ਚੀਜ਼ ਦੀ ਲੋੜ ਹੋਈ, ਪੈਸੇ ਟਕੇ ਦੀ, ਕਾਸੇ ਸਬਜ਼ੀ ਭਾਜੀ ਦੀ, ਕਾਸੇ ਚੀਜ਼ ਦੀ ਲੋੜ ਹੋਈ, ਮੈਂ ਆਪੇ ਪਿੰਡੋਂ ਪਹੁੰਚਾ ਦਿਆ ਕਰੂੰਗਾ।
ਨਾ ਨਾ ਕੋਈ ਨਾ, ਬਾਕੀ ਐ ਨਾ ਨਵੀਂ ਥਾਂ ਤੇ ਜਾਵਾਂਗੇ ਕੇਰਾ ਤਾਂ ਔਖਾ ਹੋ ਹੀ ਜਾਂਦਾ ਹੁੰਦਾ।
ਹਾਂ ਹਾਂ, ਦੁੱਧ ਬਾਅਦ ਸਬਜ਼ੀ ਭਾਂਡੀ ਆਪਾਂ ਪਿੰਡੋਂ ਭੇਜਦਾ ਕਰੂੰ, ਉੱਥੇ ਕੋਈ ਆਪਣੇ ਪਿੰਡ ਦਾ ਆਉਂਦੇ ਜਾਂਦੇ ਰਹਿੰਦੇ ਆ, ਉਹਨਾਂ ਰਾਹੀਂ ਭੇਜਦਾ ਕਰੂੰ।
ਹਾਂ, ਕੋਈ ਨਾ ਕਰ ਲਾਂਗੇ ਐਡਜਸਟਮੈਂਟ ਜੀ।
ਹਾਂ ਹਾਂ ਹਾਂ, ਕਿਰਾਂ ਕਿਰਾਂ ਇਹ ਔਖਾ ਲੱਗਦਾ ਹੁੰਦਾ, ਫਿਰ ਆਪੇ ਉਹੋ ਜਿਹੀ ਬੰਦਾ ਹੋ ਜਾਂਦਾ ਹੁੰਦਾ।
ਹਾਂ।
ਜਿੱਥੇ ਰਹਿਣ ਲੱਗ ਜਾਂਦਾ ਬੰਦਾ ਦਾ, ਉੱਥੇ ਆਪੇ ਮੇਲ ਚਾਲ ਹੋਈ ਜਾਂਦੇ ਰਹਿੰਦੇ ਆ, ਬਸ ਆਪੇ ਚੱਲੀ ਜਾਊਗਾ।
ਹੂੰ ਹੂੰ ਨਾ ਬਸ ਕੋਈ ਨਾ, ਹਜੇ ਭੂਆ ਨੂੰ ਤਾਂ ਬਾਹਲਾ ਕਹਿੰਦੇ ਨਹੀਂ ਹੈਗੇ ਅਸੀਂ, ਜਦੋਂ ਲੈ ਕੇ ਜਾਂਦੀ ਹੈ ਕਿਰਾ ਲੈ ਜਾਣ ਦੇ।
ਹਾਂ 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 ਹਾਂ, ਕਿਰਾਂ ਚੱਲ
ਉਹ ਵੀ ਤਾਂ ਆਪਾਂ ਸਕੀਰੀ 'ਚ ਦੋ ਚਾਰ ਦਿਨ ਲਾਈ ਆਉਨੇ ਆ, ਬਸ ਇਸ ਤਰ੍ਹਾਂ ਲਾ ਕੇ ਆਵਾਂਗੇ।
ਲਾਈ ਆਉਂਦੇ ਹੁੰਦੇ ਆ ਬਸ। ਹਾਂ, ਉਹ ਐ ਸਾਰੀ ਉਮਰ ਲਈ ਔਖਾ ਹੋ ਜਾਂਦਾ ਐ ਬੰਦਾ, ਕੱਲ੍ਹ ਨੂੰ ਕੋਈ ਮਿਹਣੇ ਤੇ ਕੋਈ ਗੱਲਬਾਤ ਕਹੀ ਤੀ ਕੋਈ ਹੋ ਗਈ ਤਾਂ ਔਖਾ ਹੋ ਜਾਂਦਾ ਹੈ।
ਹਾਂ, ਮੈਂ ਵੀ ਇਹ ਗੱਲ ਨਾ ਪਹਿਲਾਂ ਹੀ ਸੋਚੀ ਬੈਠਾ ਸੀਗਾ ਤੇ ਮੈਂ ਕਿਹਾ ਵੀ ਬਾਹਲੇ ਦਿਨ ਤਾਂ ਰਹਿੰਦੇ ਨਹੀਂ ਹੈਗੇ, ਤਾਂ ਹੀ ਤਾਂ ਆਪਾਂ ਉਹਦੇ ਕਮਰਾ ਦੇਖਣ ਬਾਗੇ ਸੀਗੇ।
ਹੂੰ ਹਾਂ ਹਾਂ।
ਤੇ ਚੱਲ ਆ ਵਧੀਆ ਕੀਤਾ ਜਿਹੜੀ ਤੂੰ ਗੱਲ ਹੀ ਕਰਾਇਆ ਬਈ ਉੱਥੇ ਜਾ ਕੇ ਹੁਣ।
ਬਸ ਨਾ ਮੈਂ ਕਰਿਆ, ਮੇਰੇ ਦਿਮਾਗ 'ਚ ਰਾਤ ਨੂੰ ਪਏ ਪਏ ਨੂੰ ਗੱਲ ਆਈ ਵੀ ਐਵੇਂ ਬਗਾਨੇ ਥਾਂ ਔਖਾ ਹੋ ਜਾਂਦਾ, ਅਗਲਾ ਤਾਂ ਕਹਿੰਦਾ ਹੀ ਹੁੰਦਾ ਤੇਰਾ।
ਹੂੰ, ਕਹਿੰਦੇ ਹੀ ਹੁੰਦਾ।
ਨਾ ਵੀਰੇ, ਕਿੰਨਾ ਕੁ ਕਿਰਾਇਆ ਕਰੂਆ ਲੈ ਲਿਆ ਕਰਨਗੇ ਫਿਰ ਉਸ ਘਰ ਦਾ?
ਹਾਂ
ਠੀਕ ਹੀ ਹੈ ਭੈਣੇ, ਜੇ ਆਪਾਂ ਨੂੰ ਤੇਰਾ ਇੱਕ ਅੱਧੇ ਮਹੀਨੇ ਕਿਰਾਏ ਤੇ ਲਾ ਕੇ ਬਾਕੀ ਆਪਾਂ ਗਹਿਣੇ ਲੈ ਲਾਂਗੇ ਬਾਅਦ ਚ, ਗੱਲਾਂ ਮੈਂ ਕਰੀ ਹੋਈ ਆ ਉਹਨਾਂ।
ਹਾਂ, ਬਸ ਕੋਈ ਨਾ, ਜਿਵੇਂ ਚੱਲਦਾ।
ਹਾਂ, ਸਾਲ ਦੋ ਸਾਲ ਗਹਿਣੇ ਦੀ ਕਰ ਦਾਂਗੇ ਕੰਮ।
ਠੀਕ ਹੈ ਵੀਰੇ, ਠੀਕ।
ਲੈ
ਹਾਂ ਹਾਂ, ਕਿਰਾ ਤੁਸੀਂ ਮੈਂ ਨੂੰ ਐ ਵੀ ਜੀ ਆਪਾਂ ਲਾਓ, ਕਿਰਾ ਪਤਾ ਲੱਗਣ ਲੱਗ ਜਾਂਦਾ।
ਆ ਰਹਿ ਕੇ ਜੇ ਪਤਾ ਲੱਗ ਜੂ ਘਰ ਦਾ।
ਭੂਆ ਵੀ ਆਈ ਗਈ ਹੈ।
ਅਸੀਂ
ਸਤਿ ਸ੍ਰੀ ਅਕਾਲ ਜੀ, ਆਉਂਦਾ ਰਹੇ। ਹੋਰ ਠੀਕ ਠਾਕ ਸੀ ਸਾਰੇ ਪੁੱਤ?
ਹਾਂ ਹਾਂ, ਠੀਕ ਠਾਕ ਠਾਕ ਸਾਰੇ ਹੀ।
ਕੰਮ ਵਗ ਗਈ ਸੀ ਭੂਆ ਹੈ?
ਅਹ,
ਮੈਂ ਕੰਮ ਸੀ ਪੁੱਤ ਮੈਨੂੰ ਥੋੜਾ ਜਿਹਾ ਇੱਥੇ, ਮੈਂ ਕਿਹਾ ਚੱਲ ਮੈਂ ਜਾਇਆ, ਮੈਂ ਦੱਸ ਕੇ ਗਈ ਸੀ ਮੀਤ ਨੂੰ।
ਅੱਛਾ ਅੱਛਾ
ਅੱਛਾ ਅੱਛਾ।
ਹਾਂਜੀ।
ਅੱਛਾ ਅੱਛਾ, ਹਾਂ ਦੱਸਦੀ ਸੀ ਮੈਨੂੰ, ਕਹਿੰਦੀ ਕੰਮ ਜਿਹਾ ਆ ਗਿਆ ਸੀ ਜ਼ਰੂਰੀ ਕੋਈ।
ਹਾਂ।
ਹੂੰ।
ਬਸ ਬਾਈ ਵੀ ਆਇਆ ਸੀਗਾ, ਕਹਿੰਦਾ ਚੱਲ, ਕਹਿੰਦਾ ਮੈਂ ਕਹਿੰਦਾ ਇੱਥੇ ਕੰਮ ਜਿਹਾ ਆਇਆ ਸੀਗਾ, ਇੱਧਰ ਨੂੰ ਗੇੜਾ ਮਾਰ ਜਾ ਮੈਂ।
ਚੱਲ ਵਧੀਆ ਕੀਤਾ ਪੁੱਤ, ਮਿਲ ਗਿਆ।
ਹਾਂ
ਹੋਰ ਹੀ।
ਆਪਾਂ ਚੱਲੀਏ ਜੇ ਤਿਆਰ ਹੋ ਤੁਸੀਂ?
ਹਾਂ, ਬਸ ਭੂਆ ਤੈਨੂੰ ਹੀ ਡਿੱਕੀ ਜਾਂਦੇ ਸੀਗੇ।
ਤੇ ਤੂੰ ਵੀ ਚੱਲ ਪੁੱਤ ਸਾਡੇ ਨਾਲ।
ਉਹ ਭੂਆ ਸਾਰੇ ਜਾਂਦੇ ਭੈੜੇ ਜਿਹੇ ਲੱਗਦੇ, ਤੂੰ ਇਹਨਾਂ ਨੂੰ ਕਿਹਨਾਂ ਲੈ ਜਾ ਤੇ ਮੈਂ ਬਾਅਦ ਚ ਆ ਜਾਊਂ, ਕੋਈ ਨਾ ਪਿੱਛੋਂ ਆ ਜਾਊਂਗਾ।
ਲੈ ਦੱਸ ਨਾ ਇਹਦੇ ਵਿੱਚ ਭੈੜੇ ਵਾਲੀ ਕੀ ਗੱਲ ਆ? ਆਪਾਂ ਕਿਹੜਾ ਕਿਸੇ ਦੇ ਘਰੇ ਜਾਣਾ, ਆਪਦੇ ਘਰੇ ਜਾਣਾ ਪੁੱਤ ਆਪਾਂ।
ਉਹ ਐਂ ਤਾਂ ਭੂਆ ਜਾਣਾ ਤਾਂ ਆਪਦੇ ਘਰੇ ਆ, ਫੇਰ ਵੀ ਆਲਾ ਕਹਿੰਦਾ ਪਤਾ ਨਹੀਂ ਇਹ ਭਰਾ ਲੈ ਗਿਆ ਸਾਰੇ ਇਹਨਾਂ ਨੂੰ ਚੱਕ ਕੇ, ਤੈਨੂੰ ਪਤਾ ਲੋਕ ਉਹਦੀ ਗੱਲਾਂ ਬਣਾਉਣ ਲੱਗ ਜਾਂਦੇ।
ਵੇ ਪੁੱਤ, ਲੋਕਾਂ ਦਾ ਕੀ ਹੈ, ਜੇ ਚੰਗਾ ਕਰ ਦੋ ਤਾਂ ਵੀ ਗੱਲਾਂ ਕਰਨੀਆਂ, ਜੇ ਮਾੜਾ ਕਰ ਦੋ ਫਿਰ ਤਾਂ ਲੋਕਾਂ ਨੇ ਗੱਲਾਂ ਕਰਨੀਆਂ ਹੀ ਕਰਨੀਆਂ।
ਸਹੀ ਗੱਲ ਆ, ਲੋਕ ਨਹੀਂ ਹਟਦੇ ਹੈਗੇ ਗੱਲਾਂ ਕਰਨੋਂ, ਲੋਕਾਂ
ਲੋਕਾਂ ਦੇ ਨੀ ਮੂੰਹ ਫੜੇ ਜਾਂਦੇ।
ਉਹ ਤੈਨੂੰ ਪਤਾ ਹੀ ਹੈ ਭੂਆ, ਉਦੋਂ ਤੈਨੂੰ ਪਤਾ ਮੈਂ ਤਾਂ ਛੱਡ ਕੇ ਰਾਜੀ ਸੀ ਕੁੜੀ ਨੂੰ, ਲੋਕਾਂ ਨੇ ਤਾਂ ਉਦੋਂ ਕਹਿਤਾ ਵੀ ਇਹ ਲੈ ਕੇ ਆਇਆ ਇਹਨਾਂ ਨੂੰ, ਪਤਾ ਨਹੀਂ ਵੀ ਪ੍ਰਾਹੁਣੇ ਨੂੰ ਇਹ ਲੈ ਆਇਆ ਇਹ ਵੀ ਇਹਦੀ ਵੀ ਮੈਂ ਆਪਦੀ ਭੈਣ ਦਾ ਘਰ ਕਿਉਂ ਪੱਟੂੰਗਾ, ਪਹਿਲਾਂ ਮੈਨੂੰ ਐਂ ਦੱਸ ਭੂਆ।
ਦੇ ਆਪ।
ਪੁੱਤ ਨਾਲੇ ਫਿਰ ਇਹਨਾਂ ਦਾ ਵੀ ਕਿਹੜਾ ਜੀ ਕਰਦਾ ਸੀ ਘਰੋਂ ਨਿਕਲਣ ਨੂੰ, ਹੈਂ, ਇਹ ਵੀ ਔਖੇ ਹੋਏ ਨਿਕਲੇ ਐ।
ਹੂੰ ਹੂੰ। ਸਹੀ ਗੱਲ ਹੈ ਭੂਆ, ਹੁਣ ਕਿਸੇ ਦੀ ਕੀ ਕਿਸੇ ਨੂੰ ਕੀ ਦੱਸੀਏ ਢਿੱਡ ਦੀਆਂ ਗੱਲਾਂ।
ਹਾਂ, ਚੱਲ ਕੋਈ ਨਾ, ਬਸ ਕਦੇ ਉਹੀ ਗੱਲ ਜਿਹੜਾ।
ਹੂੰ।
ਚੱਲ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ, ਚੱਲੀਏ ਫਿਰ।
ਹਾਂ, ਤੇ ਆ ਜਾਓ ਚੱਲੀਏ ਪੁੱਤ। ਚੱਲ ਪੁੱਤ ਤੂੰ ਵੀ ਨਾਲ ਹੀ
ਚੱਲ ਲਿਆਵਾਂ ਮੈਂ ਬੈਗ
ਹਾਂ
ਚੱਲ।
ਬੂਗ ਚੱਕ ਲਿਆਵਾਂ?
ਚੱਲ ਕੋਈ ਨਾ ਭੂਆ, ਬਾਹਲਾ ਕਰਦੇ ਹਾਂ।
ਬੈਗ, ਚੱਲ ਕੋਈ ਨਾ ਬਈ, ਉੱਥੇ ਅੱਡੇ ਤੱਕ ਨਾਲ ਹੀ ਵਗ ਚੱਲ।
ਚੱਲ
ਚੱਕ ਲਿਆ ਬੈਗ ਜਮੀਤ।
ਹਾਂ, ਆ ਜਾ, ਚੱਕ ਲਿਆ, ਆ ਜਾ, ਚੱਕ ਲਿਆ ਪੁੱਤ ਬੈਗ, ਆ ਜਾ।
ਚੱਕ ਲੈ।
ਚੱਕ ਲਿਆਉਣੀ ਭੂਆ ਜੀ, ਇੱਧਰ ਵੀ ਚੱਕ ਲਿਆਉਣੀ।
ਚੰਗਾ।
ਕੀ ਲੈਣਾ ਐਵੇਂ ਜਿਉਂ ਕੇ, ਪਰਾਂ ਜ਼ਿੰਦਗੀ ਖਤਮ ਕਰਾਂ। ਹਾਏ।
ਇਹ ਕੀ ਕਰੀ ਜਾਂਦੀ ਆ ਤੂੰ ਹੈ?
ਕਿਉਂ ਬੀਬੀ ਨੰਦੇ ਕੋਈ ਪੀ ਲੈਣ ਦੇ, ਹੁਣ ਮਰਨ ਵੀ ਨਹੀਂ ਦਿੰਦੀ ਤੂੰ ਤਾਂ।
ਨਾ ਹੁਣ ਤੇਰੇ ਮਰਨਾ ਯਾਦ ਆ ਗਿਆ? ਕੀ ਗੱਲ ਹੋ ਗਈ?
ਗੱਲ ਹੋ ਗਈ, ਤੈਨੂੰ ਪਤਾ ਨਹੀਂ ਲੱਗਦਾ, ਹੁਣ ਤਾਂ ਕੁਛ ਬਚਿਆ ਨਹੀਂ। ਨਾ ਬੀਬੀ ਨੰਦੇ ਐ ਨਾ ਕਰ, ਬਸ ਮੈਨੂੰ ਖਤਮ ਕਰ ਲੈਣ ਦੇ ਆਪਦੀ ਜ਼ਿੰਦਗੀ।
ਅੱਛਾ, ਹੁਣ ਤੇਰੀਆਂ ਅੱਖਾਂ ਖੁੱਲ ਗਈਆਂ ਵੀ ਕੱਲੀ ਜ਼ਿੰਦਗੀ ਕੱਟਣੀ ਕਿੰਨੀ ਔਖੀ ਐ? ਹੈਂ?
ਖੁੱਲ ਗਈਆਂ ਕਿ ਹੁਣ ਤਾਂ ਮੈਨੂੰ ਚਾਨਣ ਵੀ ਹੋ ਗਿਆ।
ਚਾਨਣ ਹੋ ਗਿਆ ਨਾ, ਹੁਣ ਮਰਨ ਦੀ ਤੈਨੂੰ ਕੋਈ ਲੋੜ ਨਹੀਂ, ਠੀਕ ਹੈ ਨਾ?
ਬੀਬੀ ਨੰਦੇ ਮੇਰੀ ਗੱਲ ਸੁਣ, ਜਦੋਂ ਤੂੰ ਮੇਰੇ ਆਖੇ ਨਹੀਂ ਲੱਗਦੀ ਮਰਨ ਚ ਹੀ ਫਾਇਦਾ ਹੈ।
ਨਹੀਂ ਨਹੀਂ, ਮਰਨ 'ਚ ਕੋਈ ਫਾਇਦਾ ਨਹੀਂ। ਬੰਟੂ, ਮੀਤ।
ਸਾਂਭ ਤੇਰੇ ਨੌ ਪੁੱਤ ਨੂੰ। ਹਾਂ
ਮੰਮੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੂੰ ਤਾਂ ਬੰਟੂ ਮੈਨੂੰ ਛੱਡ ਕੇ ਜਾ ਵੜਿਆ, ਦੋ ਤਿੰਨ ਗੱਲਾਂ ਮੈਨੂੰ ਕਹਿ ਦਿੰਦਾ ਪੁੱਤ।
ਉਹ ਮਾਂ ਕਿਤੇ ਨਹੀਂ ਗਿਆ ਸੀਗਾ। ਨਾਲੇ ਮੇਰੀ ਗੱਲ ਸੁਣ, ਆ ਸਾਰਾ ਕੁਛ ਨਾ ਸਾਨੂੰ ਭੂਆ ਨੇ ਕਿਹਾ ਸੀ, ਅਸੀਂ ਤਾਂ ਕੀਤਾ ਸੀਗਾ। ਤੈਨੂੰ ਛੱਡ ਕੇ ਕਿੱਥੇ ਜਾਣਾ? ਉਹੀ ਗੱਲ ਭੂਆ ਕਹਿੰਦੀ ਇੱਥੇ ਹੀ ਰਹਿਣਾ। ਅਸੀਂ ਕਿਹੜਾ ਪਿੰਡ ਛੱਡ ਕੇ ਬਾਗੇ ਸੀਗੇ? ਅਸੀਂ ਕਿਹੜਾ ਕਿਰਨਾ ਕੇ ਘਰੇ ਬੈਠੇ ਸੀਗੇ ਇੰਨੇ ਦਿਨਾਂ ਦੇ।
ਕਮਲੀਏ, ਮੈਂ ਲੈ ਕੇ ਨਹੀਂ ਗਈ ਸੀ ਇਹਨਾਂ ਨੂੰ ਨਾਲ, ਮੈਂ ਤੈਨੂੰ ਦੇਖਦੀ ਸੀ, ਮੈਂ ਕਿਹਾ ਚਾਰ ਦਿਨ ਇਹਨੂੰ ਕੱਲੀ ਨੂੰ ਰਹਿਣ ਦੇ, ਫੇਰ ਇਹਨੂੰ ਪਤਾ ਲੱਗੂਗਾ।
ਆ ਤਾਂ ਭੂਆ ਨੇ ਆਉਂਦੇ ਆਉਂਦੇ ਸਾਨੂੰ ਪਹੀ ਤੇ ਸਾਰਾ ਕੁਝ ਸਮਝਾਇਆ, ਕਹਿੰਦੀ ਜਾਣਾ ਕਿਤੇ ਨਹੀਂ ਹੈਗਾ, ਕਹਿੰਦੀ ਆਪਦੇ ਘਰੇ ਜਾਣਾ, ਕਹਿੰਦੀ ਉਹ ਬਿਮਾਰ ਹੋਈ ਪਈ ਹੈ।
ਤੈਨੂੰ ਇੱਕ ਵਾਰੀ ਵੀ ਤਰਸ ਨਹੀਂ ਆਇਆ? ਅੱਗੇ ਕਿਹੜਾ ਮੈਂ ਤੈਨੂੰ ਝਿੜਕਦੀ ਨਹੀਂ ਸੀ।
ਉਹ ਮਾਂ ਹੁਣ ਉਹੀ ਗੱਲਾਂ, ਹੁਣ ਜੇ ਤੂੰ ਮੀਤ ਨੂੰ ਮਾੜਾ ਕਹਿੰਦੀ ਸੀ, ਮੈਂ ਤਾਂ ਮਾੜਾ ਤੈਨੂੰ ਫੇਰ ਵੀ ਨਹੀਂ ਕਿਹਾ। ਅਖੀਰ ਤੇ ਤੂੰ ਹੀ ਮੈਨੂੰ ਕਿਹਾ ਵੀ ਤੂੰ ਵੀ ਇਹਦੇ ਨਾਲ ਨਿਕਲ ਜਾ, ਮੈਂ ਤਾਂ ਵਗ ਗਿਆ। ਫਿਰ ਕੱਲ ਬਾਈ ਆਇਆ, ਤੂੰ ਬਾਈ ਦੀ ਗੱਲ ਨਹੀਂ ਮੰਨੀ ਹੈਗੀ।
ਫਿਰ ਮੇਰੀ ਅੱਖਾਂ ਤੇ ਫੱਟੀ ਵੱਜੀ ਹੋਈ ਸੀ ਪੁੱਤ।
ਹੁਣ ਤਾਂ ਖੁੱਲ ਗਈ ਤੇਰੀਆਂ ਅੱਖਾਂ ਤੋਂ, ਹਜੇ ਤਾਂ ਤੈਨੂੰ ਬੁਖਾਰ ਹੀ ਚੜਿਆ ਸੀ, ਸਪਰੇਅ ਚੱਕ ਲਈ ਆ ਕਿ ਮੈਂ ਮਰਦੀ ਐ। ਜੇ ਕੱਲ ਨੂੰ ਮੰਜੇ ਤੇ ਪੈ ਗਈ ਫੇਰ ਤੇਰਾ ਕੀ ਬਣਦਾ? ਆ ਗੋਡੇ ਗਿੱਟੇ ਹਟ ਜਾਂਦੇ ਚੱਲਣੋਂ।
ਹੁਣੀ ਚੱਲਣੋਂ ਹਟ ਗਏ ਸੀ ਬੀਬੀ ਨਣਦੇ, ਹੁਣ ਮੈਨੂੰ ਚਾਨਣ ਹੋ ਗਿਆ ਵੀ ਜਿਹੜਾ ਘਰ ਨੂੰ ਪੁੱਤਾਂ ਨਾਲ ਨਾ ਭਰਿਆ ਰਹਿੰਦਾ ਉਹ ਬਿਨਾਂ ਨਹੀਂ।
ਚਲੋ ਭਾਈ, ਜਿੰਨੇ ਵੀ ਉਹ ਬੰਦੇ ਦੇ ਅਕਲ ਆ ਗਈ, ਟਾਈਮ ਸਿਰ ਆ ਗਈ, ਚਲ ਕੋਈ ਚੱਕਰ ਨਹੀਂ, ਬੜਾ ਕੁਝ ਨਹੀਂ ਵਿਗੜਿਆ ਜੀ।
ਆ ਗਈ ਹੈ। ਨਾਲੇ ਭਾਬੀ, ਧੀਆਂ ਕਦੇ ਵਾਸਤੇ ਘਰ ਪੱਟਦੀਆਂ ਨਹੀਂ, ਜੋੜਦੀਆਂ ਹੀ ਐ।
ਹੂੰ
ਠੀਕ ਐ, ਤੂੰ ਤਾਂ ਜਿਹੋ ਜੀ ਕਰਨੀ ਸੀ ਕਰਤੀ, ਮੈਂ ਫੇਰ ਵੀ ਤੇਰੇ ਨੂੰਹ ਪੁੱਤ ਨੂੰ ਕੋਲ ਹੀ ਰੱਖਿਆ ਇੱਥੇ ਤੇ ਘਰੇ ਲਿਆਈ ਐ।
ਸਹੀ ਗੱਲ।
ਬਾਕੀ ਧੀ ਆ ਭਾਈ, ਤੁਹਾਡੀ ਧੀ ਆ ਇਹ।
ਦੇਖ ਬੀਬੀ ਨਣਦੇ, ਹੁਣ ਤਾਂ ਨਾ ਮੈਂ ਇਹਨੂੰ ਧੀ ਬਣਾ ਕੇ ਰੱਖੂ, ਹੁਣ ਨਹੀਂ ਮੈਂ ਕੁਛ ਵੀ ਕਹਿੰਦੀ। ਵੇਖ ਬੰਟੂ, ਜੇ ਤੂੰ ਵੀ ਇਹਨੂੰ ਝਿੜਕੇਗਾ ਨਾ, ਤੇਰੇ ਫੇਰ ਵੀ ਮੈਂ ਦੋ ਜੜ ਦੂੰ ਪੁੱਤ।
ਕੋਈ ਨਾ ਭਾਈ।
ਮਾਂ ਮੈਂ ਤਾਂ ਤੈਨੂੰ ਕਦੇ ਕੁਛ ਕਿਹਾ ਹੀ ਨਹੀਂ ਹੈਗਾ, ਤੂੰ ਜਿਹੜਾ ਕੁਛ ਜੀ ਕਰਦਾ ਉਹ ਕਰ ਸਕਦੀ ਹੈ। ਬਸ ਐ ਆ ਵੀ ਜਿੱਥੇ ਮੀਤ ਦੀ ਗਲਤੀ ਨਹੀਂ ਸੀਗੀ ਹਨਾ, ਆਪ ਤੂੰ ਉੱਥੇ ਵੀ ਨਕੋਚਾ ਕੱਢੀ ਗਈ, ਫਿਰ ਮੈਂ ਕੀ ਕਰਦਾ, ਭੂਆ ਨੂੰ ਸੱਦਣਾ ਪਿਆ। ਹੁਣ ਉਹੀ ਗੱਲ ਤੈਨੂੰ ਸਮਝ ਆ ਗਈ, ਬਸ ਏਦੂ ਵੱਡੀ ਗੱਲ ਕੀ ਹੈ।
ਉਹੀ ਤਾਂ ਗੱਲ ਹੈ ਜੀ, ਗੱਲਾਂ ਤਾਂ ਜਿੰਨੀਆਂ ਛੇੜੀ ਜਾਵਾਂਗੇ ਨਾ ਉਨੀਆਂ ਹੀ ਵਧੀ ਜਾਣਗੀਆਂ।
ਓਨੀ ਵਧੀਆ ਜਾਣਗੀਆਂ।
ਹੁਣ ਜਦੋਂ ਇਹਨਾਂ ਨੇ ਮਿੱਟੀ ਪਾਤੀ ਤਾਂ ਆਪਾਂ ਵੀ ਮਿੱਟੀ ਪਾਓ, ਬਸ ਗੱਲ
ਹਾਂ
ਹਾਂ, ਅਸੀਂ ਤਾਂ ਕਦੇ ਮਾੜਾ ਸੋਚਿਆ ਹੀ ਨਹੀਂ ਸੀਗਾ ਤੇਰੇ ਬਾਰੇ।
ਤੇ। ਜਿਹੜਾ ਪਹਿਲਾਂ ਹੋ ਗਿਆ ਹਵਾ ਗਿਆ।
ਨਾਲੇ ਪੁੱਤ ਮੈਨੂੰ ਤਾਂ ਗੁੱਸਾ ਸੁੱਖੀ ਤੇ ਵੀ ਆਇਆ ਵੀ ਘਰ ਦੀ ਧੀ ਹੋ ਕੇ ਮੇਰੀ ਗੱਲ ਕਿਉਂ ਨਹੀਂ ਸੁਣਦੀ ਸੀ।
ਉਹ ਮਾਂ ਭੂਆ ਨੇ ਤਾਂ ਘਰ ਪ- ਟੁੱਟਣੋਂ ਬਚਾਇਆ ਸਗੋਂ।
ਦੱਸ। ਹਾਂ
ਸਹੀ ਗੱਲ।
ਚੱਲ ਕੋਈ ਨਾ ਪੁੱਤ, ਜਿਹੜਾ ਕੁਛ ਹੋ ਗਿਆ ਬਸ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰੋ।
ਚੱਲ ਕੋਈ ਨਾ ਮਾਂ, ਹੱਥ ਨਾ ਜੋੜ, ਤੇਰੇ ਜਵਾਕ ਆ ਅਸੀਂ,
ਬਸ
ਹਾਂ
ਬਸ ਵਧੀਆ ਆਪਦਾ ਖੁਸ਼ ਰਹੋ, ਅਸੀਂ ਤਾਂ ਇਹ ਕਹਿੰਦੇ ਆ।
ਹਾਂ, ਬਸ ਆਪਦੇ ਘਰੇ ਰੋਟੀ ਟੁੱਕ ਖਾਓ, ਪਕਾ ਕੇ ਰੱਖੋ।
ਬਸ ਹੁਣ ਇਹਨੂੰ ਧੀ ਬਣਾ ਕੇ ਰੱਖੀ, ਸੱਸ ਬਣ ਕੇ ਨਾ ਦਿਖਾਈ, ਠੀਕ ਹੈ?
ਹਾਂ
ਹਾਂ,
ਨਹੀਂ ਬੀਬੀ ਨਣਦੇ, ਹੁਣ ਤਾਂ ਮੈਨੂੰ ਅਕਲ ਆ ਗਈ, ਹੁਣ ਤਾਂ ਨਾ ਮੈਂ ਇਹਨੂੰ ਆਪਦੀ ਧੀ ਬਣਾ ਕੇ ਰੱਖੂੰਗੀ।
ਹਾਂ ਹਾਂ ਹਾਂ
ਬਸ ਆਪਦਾ ਬੈਠੀ ਮੰਜੇ ਤੇ ਖਾ ਪੀ, ਤੇ ਨਜ਼ਾਰੇ ਲੈ।
ਕੋਈ ਗੱਲ ਨਹੀਂ ਮੰਮੀ ਜੀ। ਉਹੀ ਤਾਂ ਗੱਲ ਹੈ,
ਬਸ ਹਾਂ।
ਹਾਂ
ਤੇ ਆਦੀ ਸੇਵਾ ਕਰਾ, ਮੈਂ ਤਾਂ ਤੇਰੀ ਸੇਵਾ ਪਹਿਲਾਂ ਵਾਂਗੂ ਕਰੂੰਗੀ ਜਿਵੇਂ ਪਹਿਲਾਂ ਕਰਦੀ ਸੀ ਹੁਣ ਵੀ।
ਹਾਂ ਹਾਂਜੀ, ਸਤਿ ਸ੍ਰੀ ਅਕਾਲ
ਚਲੋ ਹਾਂਜੀ, ਸਤਿ
ਸਤਿ ਸ੍ਰੀ ਅਕਾਲ।
ਸਾਰਿਆਂ ਨੂੰ।
ਸ੍ਰੀ ਅਕਾਲ ਜੀ। ਤੇ ਸਾਡੀ ਕੱਚੀ ਸਕੀਰੀ ਦਾ ਐਂਡ ਅੱਜ ਅਸੀਂ ਇੱਥੇ ਕਰਦੇ ਹਾਂ। ਹਾਂ, ਉਹਦੇ ਲਈ ਮਾਫੀ ਚਾਹੁੰਦੇ ਹਾਂ ਵੀ ਕਾਫੀ ਲੇਟ ਹੋ ਗਿਆ, ਪਰ ਅਸੀਂ ਇਸ ਵੀਡੀਓ the and ਕਰਦੇ ਹਾਂ।
ਹਾਂ,
ਅਗਲੀ ਵੀਡੀਓ ਇਸ ਤੋਂ ਵੀ ਵਧੀਆ ਲੈ ਕੇ ਆਵਾਂਗੇ। ਤੁਸੀਂ ਰਿਸਪੌਂਸ ਦਿਓ। ਜਿਹੜੇ ਚੈਨਲ ਤੇ ਨਵੇਂ ਆਉਂਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਪੁਰਾਣੇ ਆ, ਉਹ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਜਿੱਥੇ ਸਾਤੋਂ ਕੋਈ ਕਮੀਆਂ ਹੁੰਦੀਆਂ ਨੇ, ਗਲਤੀਆਂ ਹੁੰਦੀਆਂ ਨੇ, ਉਹ ਵੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ, ਸਤਿ
ਸਤਿ
ਸਤਿ ਸ੍ਰੀ ਅਕਾਲ
ਸ੍ਰੀ
ਸ੍ਰੀ ਅਕਾਲ
ਜੀ।
ਅਕਾਲ।
ਜੀ।